ਤੂੰ ਬਿਸ਼ਨੋਈ ਦਾ ਗੈਂਗ ਦਾ ਬੰਦਾ ਹੋਏਗਾ, ਠੀਕ ਹੈ, ਤੂੰ ਮੈਨੂੰ ਗੋਲੀਆਂ ਬੰਦਾ ਬੰਦਾ ਮਾਰਦਾ ਹੋਏਗਾ, ਤੂੰ ਮੈਨੂੰ ਮ- ਮਾਰ ਲੇਗਾ ਕਿ ਠੀਕ ਹੈ। ਜੇ ਮੈਂ ਕੱਲ ਬਿਸ਼ਨੋਈ ਦੇ ਖਿਲਾਫ ਵੀਡੀਓ ਪਾਈ ਤੇ ਅੱਜ ਤੂੰ ਮੈਨੂੰ ਧਮਕੀਆਂ ਦੇ ਰਿਹਾ, ਇਹੀ ਗੱਲ ਹੋ ਸਕਦੀ ਹੈ। ਤੂੰ ਹੁਣ ਮੈਨੂੰ ਕਿੰਨ- ਮਾਰ ਲੇਗਾ, ਮੈਂ ਆ ਰਿਹਾ ਤੇਰੇ ਕੋਲ। ਤੂੰ ਬਿਸ਼ਨੋਈ ਦਾ ਬੰਦਾ ਹੈ, ਦੱਸ। ਇਹੀ ਇਹੀ ਹੈ ਨਾ ਵੀ ਮੈਂ ਤੂੰ ਬ- ਬਿਸ਼ਨੋਈ ਗੈਂਗ ਦਾ ਬੰਦਾ ਬਣ ਕੇ ਜੀ ਮੈਂ ਮਾਰਨਾ, ਇਹੀ ਗੱਲ ਆ।
ਬਿਸ਼ਨੋਈ ਉਹ ਬਿਸ਼ਨੋਈ ਦੀ ਗੱਲ ਛੱਡ ਮੇਰਾ, ਤੂੰ ਸਾਡੇ ਸਾਰਾ ਧਰਮ ਦੇ ਜਿਹੜੇ ਰੱਬ ਨੇ ਸ਼੍ਰੀ ਕ੍ਰਿਸ਼ਨ ਦੇ ਬਾਰੇ ਉਲਟਾ ਕਮੈਂਟ ਕੀਤਾ ਹੈ ਨਾ ਤੂੰ, ਕੀਤਾ ਹੈ ਨਾ?
ਇਹ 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 ਨਹੀਂ, ਤੂੰ ਇਹੀ ਹੈ ਨਾ, ਤੂੰ ਬਿਸ਼ਨੋਈ ਧਮਕੀ ਦੇ ਰਿਹਾ। ਤੂੰ ਤੂੰ ਫੋਟੋ ਲਾਈ ਸੀ ਨਾ ਬਿਸ਼ਨੋਈ ਆ, ਤੂੰ ਬਿਸ਼ਨੋਈ ਦੀ ਫੋਟੋ ਲਾਈ ਨਾ ਤੇਰੇ ਦੂਜੇ ਨੰਬਰ ਤੇ, ਤੂੰ ਦੂਜੇ ਨੰਬਰ ਤੇ ਬਿਸ਼ਨੋਈ ਦੀ ਫੋਟੋ ਲਾਈ ਨਾ, ਤੂੰ ਉੱਥੇ ਕਹਿ ਕਹਿ ਰਿਹਾ ਵੀ ਤੈਨੂੰ ਅੱਜ ਮ- ਮਾਰ ਦੇਣਾ। ਤੂੰ ਮੈਨੂੰ ਮਾਰ- ਮਾਰਨ ਵਾਸਤੇ ਮਾਰਨਾ ਮਾਰਨਾ ਚਾਹੁੰਦਾ ਨਾ ਮੈਨੂੰ ਵੀ ਮੈਂ ਇਹਦੇ ਖਿਲਾਫ ਬੋਲਿਆ ਵਾਂ।
ਹਾਂ
ਕੱਲ ਕੱਲ ਵੀਡੀਓ ਪਾਈ ਹੈ ਬ- ਬਿਸ਼ਨੋਈ ਦੇ ਖਿਲਾਫ, ਤਾਂ ਮਾਰਨਾ ਚਾਹੁੰਦਾ ਨਾ, ਇਹੀ ਗੱਲ ਹੈ, ਇਹ ਗੱਲ ਹੈ ਨਾ। ਬਸ ਠੀਕ ਹੈ, ਬਸ ਠੀਕ ਹੈ।
ਹਾਂ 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 ਹਾਂ। ਹੂੰ।
ਹੁੰਦਾ ਹੈ, ਉਹਦੇ ਵਿੱਚ ਮੈਨੂੰ ਬੜਾ ਅ, ਅ, ਗਲਤ ਬੋਲਿਆ ਗਿਆ, ਤੂੰ ਤੂੰ ਵੱਡਾ ਖਾਲਿਸਤਾਨੀ।
ਉਹ ਜਿਹੜਾ ਜਿਹੜਾ ਤੁਸੀਂ ਉਹ ਮੋਬਾਈਲ ਦੇ ਵਿੱਚ ਇੱਕ ਵੀਡੀਓ ਬਣਾਉਂਦੇ ਹੋ, ਉਹਦੇ 'ਚ ਮੇਰੇ ਖਿਆਲ 'ਚ ਨੰਬਰ ਵੀ ਬਾਹਰ ਦਾ ਹੈ।
ਹਾਂ ਹਾਂ, ਨੰਬਰ ਇਥੋਂ ਦੇ ਪਲੱਸ ਸੱਠ ਨੰਬਰ ਤੋਂ ਸ਼ੁਰੂ ਹੁੰਦਾ ਹੈ। ਇਹ ਮਲੇਸ਼ੀਆ ਦਾ ਨੰਬਰ ਸ਼ਾਇਦ, ਮੈਨੂੰ ਦੱਸਿਆ ਪੁ- ਪੁਲਿਸ ਨੇ ਦੱਸਿਆ ਮੈਨੂੰ ਇਹ।
ਇਹ ਮਲੇਸ਼ੀਆ ਮਲੇਸ਼ੀਆ ਦਾ। ਜੀ ਜੀ।
ਤੇ ਪਲੱਸ ਸੱਠ ਦੇ ਨੰਬਰ ਸੀ ਤੇ ਮੈਂ ਕਿਹਾ ਕਿਉਂਕਿ ਮੇਰੇ ਕੋਲ ਫੋਨ ਤਾਂ ਬਹੁਤ ਆਉਂਦੇ ਰਹਿੰਦੇ ਆ, ਸੰਗਤਾਂ ਦੇ ਫੋਨ ਆਉਂਦੇ ਰਹਿੰਦੇ ਆ, ਹੋਰ ਮੇਰੇ ਤੋਂ ਵਿਚਾਰ ਕਰ ਲੈਂਦੇ ਆ, ਮੈਂ ਸ਼ਾਇਦ ਕਿਸੇ ਦਾ ਹੋਣਾ। ਪਰ ਉਹਦੇ ਵਿੱਚ ਮੈਨੂੰ ਬੋਲਿਆ ਕਿ ਅ, ਪਹਿਲੋਂ ਪਹਿਲੋਂ ਠੀਕ ਬੋਲਿਆ, ਮੈਂ ਵੀ ਅੱਗੋਂ ਸਤਿ ਸ਼੍ਰੀ ਅਕਾਲ ਬੁਲਾਈ।
ਹੂੰ।
ਕਹਿੰਦਾ ਵੀ ਤੂੰ ਸਾਡੇ ਖਿਲਾਫ ਬੋਲਦਾ ਹੈ, ਤੂੰ ਵੱਡਾ ਖਾਲਿਸਤਾਨੀ। ਫਿਰ ਜੀ ਉਹ ਸਿੱਖਾਂ ਦੇ ਖਿਲਾਫ ਬੋਲਣ ਲੱਗ ਗਿਆ, ਅ, ਯਾਨੀ ਕਿ ਲੀਖੜ ਸਿੱਖ ਲੀਖੜ, ਤੁਹਾਡੇ ਬਾਰਾਂ ਵੱਜ ਗਏ ਆ।
ਅੱਛਾ, ਮਤਲਬ ਇਹੋ ਜਿਹੇ ਸ਼ਬਦ ਬੋਲੇ।
ਹਾਂ ਹਾਂ, ਉਦੋਂ ਮੈਂ ਰਿਕਾਰਡਿੰਗ ਨਹੀਂ ਕੀਤੀ, ਮੈਨੂੰ ਨਹੀਂ ਸੀ ਨਾ ਪਤਾ। ਮੈਂ ਉਦੋਂ ਕਿ WhatsApp ਤੇ ਕਿਹੜੇ ਰਿਕਾਰਡਿੰਗ ਹੁੰਦੀ ਆ।
ਕੁੜੀਆਂ ਵਾਲਾ ਕਾਲਜ ਨਹੀਂ ਹੈਗਾ ਜਿਹੜਾ, ਉੱਥੇ ਤਿੰਨ ਨੰਬਰ ਗਲੀ 'ਚ, ਨਾਲੇ ਵਾਲੀ ਗਲੀ 'ਚ, ਨਾਲੇ ਦੇ ਨਾਲ ਗਲੀ 'ਚ, ਠੀਕ ਹੈ, ਦੋ ਸੌ ਸਤਾਈ ਨੰਬਰ ਮੇਰਾ ਘਰ ਹੈ ਤੇ ਉੱਥੇ ਆ ਜੀ, ਠੀਕ ਹੈ।
ਹਾਂ ਹਾਂ, ਦੋ ਸੌ ਸਤਾਈ ਨੰਬਰ ਗਲੀ 'ਚ ਹੈ।
ਹਾਂ।
ਨਾਂ ਕੀ ਤੇਰਾ?
ਨਾ ਰਾਜ, ਰਾਜ।
ਰਾਜ, ਠੀਕ ਹੈ। ਫੋਟੋ ਭੇਜੇਗਾ ਆਪਣੀ?
ਠੀਕ ਹੈ।
ਫੋਟੋ ਭੇਜੇਗਾ ਆਪਣੀ?
ਹੈਂ?
ਫੋਟੋ ਭੇਜੇਗਾ ਆਪਣੀ?
ਆ ਤੁਸੀਂ ਜਰਾ ਕਰ, ਤੇਰਾ ਸ- ਤੇਰਾ ਸਵਾਗਤ ਵੇਖ ਕਿੱਦਾਂ ਕਰਦਾ ਹੁਣ ਆ ਤੁਸੀਂ।
ਠੀਕ ਹੈ, ਮੈਂ ਆ ਰਿਹਾ, ਆ ਗਿਆ, ਆ ਗਿਆ ਜੀ, ਮੈਂ ਮੈਂ ਆ ਗਿਆ। ਮੈਂ ਪੁੱਤਰ, ਮੈਂ ਦਿਨ ਚੜ੍ਹਦੇ ਨੂੰ ਆਇਆ, ਦਿਨ ਚੜ੍ਹਦੇ ਨੂੰ।
ਆ ਜਾ, ਆ ਜਾ, ਜਲਦੀ ਆ, ਆ ਜਾ। ਦੇਣ ਚੱਲ ਤੈਨੂੰ ਹੁਣ ਦੇਣ ਚੜਨ ਦੀ ਗੱਲ ਹੋ ਗਈ ਆ।
ਨਹੀਂ, ਜੇ ਜੇ ਹੋਣਾ ਨਾ ਹੋਣਾ ਜੀ ਨਾ, ਜੇ ਹੋਣਾ ਨਾ ਹੋਣਾ ਹੈ ਨਾ ਪੁੱਤਰ, ਮੈਂ ਹੋਣਾ ਨਾ, ਪੁੱਤਰ, ਮੈਂ ਹੋ- ਜੇ ਆਨਾ ਹੋਣਾ ਹੈ ਨਾ ਪੁੱਤਰ, ਪੁੱਤਰਾ ਪੁੱਤਰਾ, ਜੇ ਹੁਣ ਕਿੰਨਾ ਹੋਣਾ ਜਨਾ, ਤੂੰ ਦੱਸ ਮੈਂ ਕਿੱਥੇ ਆਵਾਂ ਪੁੱਤਰ।
ਲਿਖੜ ਲਿਖੜ ਕਹਿੰਦੇ ਲਿਖੜ, ਕਹਿੰਦਾ ਚਾਲੀ ਚਾਰ ਚਵਾਨੀ ਬਾਰਾਂ ਬੱਚੇ ਤੇ ਇੱਕ ਜਨਾਨੀ, ਉਹ ਕੰਮ ਨਾ ਕਰਨਾ।
ਫਿਰ ਉਹ ਮੈਨੂੰ ਇਹ ਕਹਿਣ ਲੱਗੇ ਵੀ ਤੂੰ ਸਾਡੇ ਖਿਲਾਫ ਬੋਲਦਾ, ਤੈਨੂੰ ਛੱਡਣਾ ਨਹੀਂਗਾ। ਫਿਰ ਮੈਂ ਵੀ ਗੁੱਸੇ ਨਾਲ ਹੋ ਗਿਆ। ਮੈਂ ਕਿਹਾ ਤੂੰ- ਉਹ ਕਹਿੰਦੇ ਤੂੰ ਬਸ ਬਸ ਤੂੰ ਦੱਸ ਵੱਡਾ, ਜਦੋਂ ਮੈਂ ਬੋਲਿਆ ਨਾ ਕੋ ਵੀ ਮੈਂ ਵੀ ਗਾਲਾਂ ਕੱਢੀਆਂ, ਕਹਿੰਦੇ ਤੂੰ ਵੱਡਾ ਬਹਾਦਰ ਹੈ, ਦੱਸ ਤੇਰੀ ਇਸ ਟਾਈਮ ਤੂੰ ਕਿੱਥੇ ਆ, ਅਸੀਂ ਉੱਥੇ ਆ ਰਹੇ ਆ। ਮੈਂ ਕਿਹਾ ਤੁਸੀਂ ਦੱਸੋ ਤੁਸੀਂ ਕਿੱਥੇ ਹੋ, ਮੈਂ ਤੁਹਾਡੇ ਕੋਲ ਆਉਣਾ।
ਅੱਛਾ, ਤੁਸੀਂ ਫਿਰ ਇਹਨਾਂ ਨੂੰ ਕਿਹਾ?
ਮੈਂ ਹਾਂ, ਮੈਂ ਫਿਰ ਮੈਂ ਰਿਕਾਰਡਿੰਗ ਸ਼ੁਰੂ ਕਰਤੀ। ਫਿਰ ਮੈਂ ਆਪਣਾ ਦੂਜਾ ਮੋਬਾਈਲ ਲਿਆ, ਉਹਦੇ ਨਾਲ ਰਿਕਾਰਡਿੰਗ ਸ਼ੁਰੂ ਕਰ ਲਈ। ਮੈਂ ਉੱਤੇ ਰਿਕਾਰਡਿੰਗ ਸ਼ੁਰੂ ਕਰਕੇ ਮੈਂ ਕਿਹਾ ਤੁਸੀਂ ਦੱਸੋ ਕਿੱਥੇ ਹੋ, ਮੈਂ ਤੁਹਾਡੇ ਕੋਲ ਆਉਣਾ। ਕਹਿਣ ਲੱਗੇ ਅਸੀਂ ਅੰਬਾਲੇ ਆ, ਤੂੰ ਅੰਬਾਲੇ ਆ ਜਾ। ਮੈਂ ਉਹਨੂੰ ਕੁੱਤੇ ਦੱਸ ਕਿੱਥੇ ਤੂੰ, ਮੈਂ ਹੁਣੇ ਆਉਣਾ। ਲੋਕੇਸ਼ਨ ਸੈਂਡ ਕਰ ਆਪਣੀ, ਤੂੰ ਲੋਕੇਸ਼ਨ ਸੈਂਡ ਕਰ, ਤੇਰੇ ਕੋਲ ਆਉਣਾ, ਤੇਰੇ ਘਰ ਆਉਣਾ। ਭੈਣ ਚੋਦ ਵਾਲਿਆ, ਮੈਨੂੰ ਸਮਝਿਆ ਕੀ ਓਏ? ਫਿਰ ਕਹਿਣ ਲੱਗਿਆ ਵੀ ਤੈਨੂੰ ਪ- ਜਦੋਂ ਪਹਿਲਾਂ ਵੀ ਕਹਿੰਦਾ ਵੀ ਤੂੰ ਜਾਣਦਾ ਨਹੀਂ, ਮੈਂ ਬਿਸ਼ਨੋ, ਪਹਿਲੋਂ ਕਹਿੰਦਾ ਮੈਂ ਬਿਸ਼ਨੋਈ ਹਾਂ, ਫਿਰ ਕਹਿੰਦਾ ਮੈਂ ਬਿਸ਼ਨੋਈ ਗੈਂਗ ਦਾ ਬੰਦਾ ਬੋਲਦਾ। ਉਹਦੇ ਤੁਸੀਂ ਵੇਖਿਆ ਹੋਣਾ ਡੀਪੀ ਬਿਸ਼ਨੋਈ ਦੇ ਲੱਗੀ ਹੋਈਆਂ, ਜਿਹੜੇ ਮੋਬਾਈਲ ਨੰਬਰ ਨੇ ਉੱਥੇ ਅ, Lawrence Bishnois ਦੇ ਜਿਹੜੇ ਉਹ ਲੱਗੀ ਹੋਈ ਡੀਪੀ ਲੱਗੀ ਹੋਈ ਹੈ।
ਹਾਂ, ਡੀਪੀ ਦੀ ਫੋਟੋ ਤੁਹਾਡੀ ਮੋਬਾਈਲ। ਹਾਂ।
ਆਂਦੇ ਜੇ ਅਸੀਂ ਸਿੱਧੂ ਮੂਸੇ ਵਾਲੇ ਨੂੰ ਮਾਰਤਾ ਹੈ, ਜਿਹੜਾ ਆਪਣੇ ਆਪ ਨੂੰ ਸਿਕਿਉਰਿਟੀ ਲਈ ਫਿਰਦਾ ਸੀ, ਆਪਣੇ ਆਪ ਨੂੰ ਬਹੁਤ ਬਹਾਦਰ ਸਮਝਦਾ ਸੀ। ਮੈਂ ਕਿਹਾ ਪਰ ਤੁਸੀਂ ਮੈਨੂੰ ਮੈਨੂੰ ਤੁਸੀਂ ਜਾਣਦੇ ਨਹੀਂਗੇ, ਮੈਂ ਮੈਂ ਸਿੱਧੂ ਮੂਸੇ ਵਾਲਾ ਨਹੀਂ ਹੈਗਾ, ਤੁਸੀਂ ਮੈਨੂੰ ਜਾਣਦੇ ਨਹੀਂ।
ਆਹ ਇਹ ਗੱਲ ਕਹੀ ਸੀ
ਜਦੋਂ ਤੁਸੀਂ ਮੇਰਾ ਮੇਰੇ ਬਾਰੇ ਜਾਣਗੇ ਨਾ ਤੇ ਤੁਸੀਂ ਮੂੰਹ ਨਹੀਂ ਕਰਨਾ ਇੱਧਰ ਨੂੰ। ਤੂੰ ਜਾਣਦਾ ਕੌਣ ਆ ਮੈਂ? ਤੂੰ ਭੈ ਵੇਖੀ ਮੈਂ ਭੈ। ਹਾਂ, ਤੇ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ ਪੁਲਿਸ ਦੇ। ਪੁਲਿਸ ਜਿਹੜੀ ਆ ਇਹ ਤੇ ਦੂਜਿਆਂ ਨੂੰ ਬਚਾਉਂਦੀ ਆ। ਵੇਖੋ ਸ਼ਿਵ ਸੈਨਾ ਵਾਲੇ ਆ, ਉਹ ਆਪਣੇ ਤੋਂ ਆਪ ਹੀ ਗਾਲਾਂ ਗੁਲਾ ਕਢਵਾ ਕੇ ਆਪਣੇ ਬੰਦਿਆਂ ਤੋਂ ਤੇ ਸਿਕਿਉਰਿਟੀ ਲੈਂਦੇ ਆ, ਉਹਨਾਂ ਨੂੰ ਸਿਕਿਉਰਿਟੀ ਮਿਲ ਜਾਂਦੀ ਆ ਤੇ ਉਹ ਆਪਣਾ ਕਰਦੇ ਆ।
ਤੁਹਾਨੂੰ ਨਹੀਂ ਕਦੇ ਸਿਕਿਉਰਿਟੀ ਵਾਲਾ?
ਸਾਨੂੰ ਸਿਕਿਉਰਿਟੀ ਦੇਣੀ ਕਿ ਸਾਨੂੰ ਸਾਨੂੰ ਤੇ ਇਹ ਪਤਾ ਵੀ ਮੈਨੂੰ ਮਰਵਾਉਣਗੇ ਇਹ। ਇਹ ਤੇ ਸਾਡੇ ਮੈਂ ਅਸਲੇ ਦਾ ਲਾਇਸੈਂਸ ਅਪਲਾਈ ਕੀਤਾ ਸੀ, ਉਹ ਨਹੀਂ ਬਣਾ ਕੇ ਦਿੱਤਾ ਇਹਨਾਂ ਨੇ ਸਾਨੂੰ, ਤੇ ਸਾਡੇ ਤੇ ਲਾਇਸੈਂਸ ਨਹੀਂ ਮਿਲਦਾ, ਸਾਨੂੰ ਸਿਕਿਉਰਿਟੀ ਕੀ ਦੇਣੀ ਇਹਨਾਂ ਨੇ।
ਅੱਛਾ ਜੀ।
ਮੈਂ ਉਦੋਂ ਜਿੱਦਣ ਵੀਡੀਓ ਰਿਕਾਰਡ ਲੀਕ ਹੋਈ ਸੀ ਇਹਦੀ ਇੰਟਰਵਿਊ, ਮੈਂ ਉਦੋਂ ਹੀ ਕਹਿਤਾ ਸੀਗਾ।
ਹੂੰ
ਤੇ ਹੁਣ ਇੱਕ ਸਾਲ ਬਾਅਦ ਏਜੰਸੀਆਂ ਨੇ ਉਹਦੀ ਜਿਹੜੀ ਕੀਤੀ ਆ, ਸਰਚ ਕੀਤੀ ਆ, ਉਹਦੇ ਸਾਬਤ ਹੋ ਗਿਆ ਵੀ ਇਹ ਜਿਹੜੀ ਇੰਟਰਵਿਊ ਸੀ Lawrence Bishnois ਦੀ, ਇਹ ਖਰੜ ਥਾਣੇ 'ਚ ਹੋਈ ਆ।
ਹਾਂ,
ਇਹ ਵੇਖੋ, ਇੱਕ ਬੰਦਾ ਰਿਮਾਂਡ ਤੇ ਹੋਵੇ, ਪੁਲਿਸ ਰਿਮਾਂਡ ਤੇ, ਪੁਲਿਸ ਰਿਮਾਂਡ ਤੇ ਤੇ ਕਿਸੇ ਕੋਲ ਕੁਝ ਮੋਬਾਈਲ ਜਾ ਸਕਦਾ ਹੀ ਨਹੀਂ, ਜੇਲ੍ਹ ਵਿੱਚ ਮੰਨਿਆ ਜਾ ਸਕਦਾ। ਹੁਣ ਮੈਂ ਜੇਲ੍ਹਾਂ ਕੱਟੀਆਂ, ਮੈਂ ਰਿਮਾਂਡ ਕੱਟਿਆ। ਜਦੋਂ ਪੁਲਿਸ ਰਿਮਾਂਡ ਹੁੰਦਾ ਨਾ, ਸਰੀਰ ਤੇ ਕੱਪੜਾ ਨਹੀਂ ਰਹਿਣ ਦਿੰਦੇ, ਇਹ ਸਾਡੀਆਂ ਦਸਤਾਰਾਂ ਲਵਾ ਦਿੰਦੇ ਆ।
ਠੀਕ ਹੈ। ਹੂੰ
ਤੇ ਇੱਕ ਉਹ ਬੰਦਾ ਜਿਹਨੇ ਮੂਸੇ ਵਾਲੇ ਦਾ ਕਤਲ ਕੀਤਾ, ਹੋਰ ਕਿੰਨੇ ਕੋ ਕਤਲ ਕੀਤੇ ਨੇ, ਉਹ ਬੰਦੇ ਨੂੰ ਜਦੋਂ ਰਿਮਾਂਡ ਤੇ ਆ, ਉਹਨੂੰ ਸਾਰਾ ਕੁਝ ਪ੍ਰੋਵਾਈਡ ਕਰਾਇਆ ਜਾ ਰਿਹਾ, ਵੀਆਈਪੀ ਉਹਨੂੰ ਟ੍ਰੀਟਮੈਂਟ ਕੀਤਾ ਜਾ ਰਿਹਾ, ਤੇ ਉਹਨੂੰ ਮੋਬਾਈਲ ਦਿੱਤਾ ਗਿਆ, ਤੇ ਮੋਬਾਈਲ ਦੇ ਨਾਲ ਹੈੱਡਫੋਨ ਵੀ ਦਿੱਤਾ ਗਿਆ, ਲੀਡ ਲਾ ਕੇ ਗੱਲ ਕਰ ਰਿਹਾ ਉਹ।
ਔਰ ਸਭ ਤੋਂ
ਸਾਡੀ ਜਿਹੜੀ punjab ਦੇ ਵਿੱਚ ਇੱਕ ਇੰਟਰਵਿਊ ਹੋਈ ਸੀ ਜੇਲ੍ਹ 'ਚ, ਜਿਹੜੀ ਨਾ ਖਰੜ ਥਾਣੇ 'ਚ ਇੰਟਰਵਿਊ ਹੋਈ ਸੀ, ਇੱਕ ਟੀਵੀ ਚੈਨਲ ਨੇ ਕੀਤੀ ਸੀ Lawrence Bishnois ਦੀ।
ਠੀਕ,
ਇੱਕ ਗੈਂਗਸਟਰ ਹੋਏ, ਉਹਦੀ ਇੱਕ ਹਵਾਲਾਤ ਦੇ ਵਿੱਚ ਪੁਲਿਸ ਦੇ ਹਵਾਲਾਤ ਪੁਲਿਸ ਦੇ ਕੋਲ ਇੱਕ ਟੀਵੀ ਚੈਨਲ ਵਾਲਾ ਇੰਟਰਵਿਊ ਕਰ ਜੇ, ਉਹ ਕਿੱਡੀ ਵੱਡੀ ਗੱਲ ਹੈ, ਉਹ ਵੀ ਲਾਈਵ।
ਉਹ ਉਹ ਇਹ ਜਿਹੜਾ ਜਿਹੜੀ ਬਿਸ਼ਨੋਈ ਨੇ ਇੰਟਰਵਿਊ ਕੀਤੀ ਹੈ, ਇਹ ਅਸਲ ਹੈ ਕਿੱਥੇ ਹੈ?
ਹੈ ਕਿੱਥੇ? ਤੇ punjab ਦਾ ਮੁੱਕਰ ਗਿਆ ਸੀਗਾ ਜਿਹੜਾ ਡੀਜੀਪੀ, ਉਹ ਮੁੱਕਰ ਗਿਆ ਸੀਗਾ, ਇਹ ਕਹਿੰਦੇ ਸਾਡੇ punjab ਦੀ ਨਹੀਂ।
ਬੜਾ ਹਾਂ,
ਫਿਰ ਮੈਂ ਜਿਹੜੀ ਚੌਦਾਂ ਤਰੀਕ ਨੂੰ ਗੱਲ ਕੀਤੀ ਸੀ ਤੇ ਉਹੀ ਗੱਲ ਹੋਈ ਪੰਦਰਾਂ ਤਰੀਕ ਨੂੰ bhagwant mann ਦੀ ਸਿਕਿਉਰਿਟੀ ਟਾਈਟ ਕੀਤੀ ਗਈ। ਉਹ ਜਦੋਂ ਉਹਨੇ ਭਾਸ਼ਣ ਦਿੱਤਾ ਪੰਦਰਾਂ ਤਰੀਕ ਨੂੰ, ਪੰਦਰਾਂ ਅਗਸਤ ਵਾਲੇ ਦਿਨ, ਤੇ ਉਹ ਜਿਹੜਾ ਬੁਲਟ ਪ੍ਰੂਫ ਸਟੇਜ ਲਾਈ ਗਈ। ਪਹਿਲੀ ਵਾਰ ਹੋਇਆ ਵੀ ਇੱਕ ਮੁੱਖ ਮੰਤਰੀ punjab ਦਾ ਜਿੰਨੀ ਸਿਕਿਉਰਿਟੀ ਪ੍ਰਧਾਨ ਮੰਤਰੀ ਦੀ ਹੁੰਦੀ ਆ, ਉਹ punjab ਦੇ ਉਸ ਮੁੱਖ ਮੰਤਰੀ ਦੀ ਕੀਤੀ ਕਿ ਜਿਹੜਾ ਆਪਣੇ ਨੂੰ ਆਮ ਆਦਮੀ ਜਾਂਦਾ ਹੈ। ਇਹ ਭਾਸ਼ਣ ਦੇ ਰਿਹਾ ਜਿਹੜਾ ਆਮ ਆਦਮੀ ਆ, ਜਿਹੜਾ ਕਹਿੰਦੇ ਵੀ ਅਸੀਂ ਸਿਕਿਉਰਟੀਆਂ ਲੈਣੀਆਂ ਨਹੀਂ, ਤੇ ਉਹ ਸਿਕਿਉਰਿਟੀ ਐਡੀ ਤਗੜੀ ਸਿਕਿਉਰਿਟੀ ਵਿੱਚ ਭਾਸ਼ਣ ਦੇ ਰਿਹਾ ਲੋਕਾਂ ਨੂੰ ਪੰਦਰਾਂ ਅਗਸਤ ਵਾਲੇ ਦਿਨ।
ਹੂੰ ਹੂੰ
ਉਹਦੇ ਨਾਲ ਕੀ ਲੋਕਾਂ 'ਚ ਆਵਾਜ਼ ਜਾਂਦੀ ਆ ਕਿ punjab ਦਾ ਮਾਹੌਲ ਬਹੁਤ ਖਰਾਬ ਆ। ਉਹ punjab ਦਾ ਮਾਹੌਲ ਖਰਾਬ ਕਿਹਨੇ ਕੀਤਾ? ਬਿਸ਼ਨੋਈ ਨੇ। ਜਿਹੜਾ Lawrence Bishnois ਹੈ, ਇਹਨੇ punjab ਵਿੱਚ ਬਹੁਤ ਗੰਦ ਪਾਇਆ, ਇਕੱਲੇ punjab 'ਚ ਨਹੀਂ, ਹਰਿਆਣੇ 'ਚ ਵੀ, ਹੋਰ ਜਗ੍ਹਾ ਯੂਪੀ, ਰਾਜਸਥਾਨ।
ਬਿਸ਼ਨੋਈ
ਉਹ ਫਰੌਤੀਆਂ ਲੈ ਰਿਹਾ ਤੇ ਉਹਦੇ ਕਿਹਦੇ ਨਾਲ ਲੈ ਰਿਹਾ? ਸਰਕਾਰ ਨਾਲ ਰਲ ਕੇ।
ਜਿਹੜੀਆਂ ਮੈਂ ਗੱਲ ਸੱਚ ਬੋਲਦਾ, ਮੈਂ ਜਿਹੜੀ ਚੌਂਤਰੀ ਨੂੰ ਵੀਡੀਓ ਮੈਂ ਪਾਈ, ਉਹਦੀ ਗੱਲ ਦੱਸ ਰਿਹਾ, ਚੌਂਤਰੀ ਨੂੰ ਵੀਡੀਓ ਪਾਈ ਵੀ ਜਿਹੜਾ ਇੱਕ ਹਮਲਾ ਹੋਇਆ ਸੀਆਈਡੀ ਦਫ਼ਤਰ ਤੇ, ਵੀ ਉਹ ਵੀ ਬਿਸ਼ਨੋਈ ਗਰੁੱਪ ਨੇ ਕਰਾਇਆ ਤੇ ਕਰਵਾਇਆ ਉਹ ਤੋਂ ਸਰਕਾਰ ਨੇ ਆ।
ਹੂੰ ਹੂੰ ਹੂੰ
ਇਹ ਵੀ ਉਹਨਾਂ ਨੂੰ ਸਿੱਧੀ ਹਿੰਮਤ ਨਹੀਂ ਹੈਗੀ ਵੀ ਰੋਡ ਲਾਂਚਰ ਲਿਆ ਕੇ ਤੇ ਉਹ ਹਮਲਾ ਕਰ ਦੇਣ।
ਤੇ ਅੱਜ ਸਾਡੇ ਨਾਲ ਸਰਦਾਰ ਬਗੀਚਾ ਸਿੰਘ ਜੀ ਰੱਤਾ ਖੇੜਾ ਸਾਡੇ ਨਾਲ ਬੈਠੇ ਨੇ। ਸਭ ਤੋਂ ਪਹਿਲਾਂ ਇਹਨਾਂ ਨਾਲ ਫਤਿਹ ਦੀ ਸਾਂਝ ਪਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਬਗੀਚਾ ਸਿੰਘ ਜੀ, ਇੱਕ ਤੁਹਾਡੀ ਆਡੀਓ ਅਸੀਂ ਸੋਸ਼ਲ ਮੀਡੀਆ ਤੇ ਤੁਹਾਡੇ ਹੀ ਪੇਜ ਤੇ ਦੇਖ ਰਹੇ ਸੀ, ਉਹਦੇ ਵਿੱਚ ਕਾਫੀ ਜਿਹੜਾ ਹੈ ਇੱਕ ਤੁਸੀਂ ਦੱਸਿਆ ਕਿ ਕੋਈ ਬਿਸ਼ਨੋਈ ਗਰੁੱਪ ਦੀ ਹੈ, ਉਹ ਤਾਂ ਸੱਚ ਸੱਚ ਕਲੀਅਰ ਤੁਸੀਂ ਸੰਗਤਾਂ ਨੂੰ ਦੱਸਾਂਗੇ।
ਹੂੰ ਹੂੰ
ਕੋਲ ਆਈ ਹੈ, ਉਹਦੇ ਨਾਲ ਕਾਫੀ ਤੁਸੀਂ ਤਲਖੀ ਵੀ ਹੋਈ ਹੈ, ਮਤਲਬ ਕਾਫੀ ਗਰਮ ਵੀ ਹੋਏ ਹੋ।
ਹੂੰ ਹੂੰ
ਇਹ ਸਾਰੀ ਗੱਲ ਕੀ ਹੈ ਵੀ ਇਸ ਇਹਦੇ ਪਿੱਛੇ ਸੱਚ ਕੀ ਹੈ, ਕੌਣ ਨੇ ਉਹ ਧਮਕੀ ਦੇਣ ਵਾਲੇ ਬੰਦੇ ਔਰ ਕਾਹਦੇ ਵਾਸਤੇ ਧਮਕੀ ਦਿੱਤੀ ਹੈ ਜੀ?
ਇਸ ਤਰ੍ਹਾਂ ਜੀ ਧਮਕੀਆਂ ਤੇ ਇੱਕ ਦੋ ਵਾਰੀ ਪਹਿਲੋਂ ਵੀ ਆਈਆਂ ਨੇ ਇਹਨਾਂ ਦੀਆਂ, ਪਰ ਮੈਂ ਜ਼ਿਆਦਾ ਸੀਰੀਅਸ ਨਹੀਂ ਸੀ ਲਿਆ।
ਜੀ
ਤੇ ਇੱਕ ਮੈਂ ਚੌਦਾਂ ਤਰੀਕ ਨੂੰ ਵੀਡੀਓ ਪਾਈ ਸੀ। ਵੈਸੇ ਤਾਂ ਮੈਂ ਤਕਰੀਬਨ ਵੀਡੀਓ ਪਾਉਂਦਾ ਰਹਿੰਦਾ ਪੰਜਾਬ ਦੇ ਮੁੱਦਿਆਂ ਤੇ, ਵੀ ਪੰਜਾਬ ਦੇ ਮੁੱਦਿਆਂ ਤੇ, ਸਿੱਖ ਮੁੱਦਿਆਂ ਤੇ।
ਜੀ ਜੀ ਜੀ
ਤੇ ਜਿਹੜੇ ਪੰਜਾਬ ਦੇ ਮੁੱਦੇ ਵੀ ਆ, ਵੀ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਵੀ ਬਹੁਤ ਗੈਂਗਸਟਰ ਜਿਹੜਾ ਬਹੁਤ ਵਧਿਆ ਹੋਇਆ ਤੇ ਕਤਲੇਆਮ ਆਮ ਹੋ ਰਹੇ ਨੇ।
ਠੀਕ ਹੈ।
ਉੱਥੇ ਲੋਕ ਅਗਵਾ ਕੀਤੇ ਜਾਂਦੇ ਨੇ ਬੰਦੇ, ਉਹਨਾਂ ਤੋਂ ਫਰੌਦੀਆਂ ਲਈਆਂ ਜਾਂਦੀਆਂ, ਜਿਵੇਂ ਸਿੱਧੂ ਮੂਸੇਵਾਲੇ ਨੂੰ ਮਾਰਿਆ ਗਿਆ ਤੇ ਉਹਦੇ ਸਬੰਧ 'ਚ ਮੈਂ ਕਾਫੀ ਵੀਡੀਓ ਪਾਈਆਂ ਹਨ ਵੀ ਇਹਨਾਂ ਨੇ ਜਿਹੜਾ ਬਿਸ਼ਨੋਈ ਆ ਗਰੁੱਪ Lawrence Bishnois, ਜਿਹੜਾ ਅੱਜ ਉਹਨੂੰ ਸਰਕਾਰਾਂ ਬਹੁਤ ਸਿਕਿਉਰਿਟੀ ਦੇ ਕੇ ਤੇ ਉਹਨੂੰ ਮਸ਼ਹੂਰ ਵੀ ਸਰਕਾਰਾਂ ਨੇ ਕੀਤਾ।
ਜੀ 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 ਹੂੰ
ਇੱਕ ਉਹ ਸਰਕਾਰਾਂ ਹੀ ਚਲਾ ਰਹੀਆਂ ਉਹਨੂੰ। ਜਿਵੇਂ ਪਹਿਲੋਂ ਦਾਊਦ ਦਾਊਦ ਇਬਰਾਹਿਮ ਨੂੰ ਚਲਾਇਆ ਸੀ ਨਾ, ਜਿਹੜਾ ਬੰਬੇ ਵਾਲਾ ਸੀਗਾ, ਸਰਕਾਰਾਂ ਨਾਲ ਸਪੋਰਟ ਕਰਦੀਆਂ, ਉਹ ਤੋਂ ਕੰਮ ਲੈਂਦੀਆਂ ਨੇ।
ਬਿਲਕੁਲ। ਹੂੰ
ਇਸੇ ਤਰ੍ਹਾਂ ਹੀ ਇਹ ਤੋਂ ਕੰਮ ਲੈ ਰਹੀਆਂ ਸਰਕਾਰਾਂ। ਜਿਹੜੇ ਵੀ ਜਿਹੜਾ ਵੀ ਲੱਗਦਾ ਸਰਕਾਰ ਨੂੰ ਵੀ ਸਰਕਾਰ ਦਾ ਦੁਸ਼ਮਣ ਆ, ਜਿਹਨੂੰ ਸਰਕਾਰ ਆਪਣਾ ਦੁਸ਼ਮਣ ਮੰਨਦੀ ਆ, ਉਹਨਾਂ ਨੂੰ ਖਤਮ ਕਰਨ ਲਈ ਸਿੱਧੇ ਆਪ ਨਹੀਂ ਮਾਰਦੇ, ਇਹ ਆਪਣੇ ਗੁਰਗਿਆਂ ਨਾਲ ਮਰਾਉਂਦੇ ਰਹੇ। ਇਹਨਾਂ ਲਈ ਜਿਹੜੇ ਗੁੰਡੇ ਪਾਲੇ ਹੁੰਦੇ ਆ, ਉਹਨਾਂ ਦੇ ਮਰਾਉਂਦੇ ਆ ਇਹ। ਤੇ ਇਹਨਾਂ ਨੇ ਜਿਵੇਂ ਪਹਿਲੋਂ ਸਿੱਧੂ ਮੂਸੇਵਾਲੇ ਨੂੰ ਮਾਰਿਆ, ਹੋਰ ਕਈ ਕਤਲ ਕੀਤੇ ਆ।
ਹੂੰ ਠੀਕ ਹੈ
ਤੇ ਮੈਂ ਇਹ ਇੱਕ ਵੀਡੀਓ ਪਾਈ ਸੀ ਚੌਦਾਂ ਚੌਦਾਂ ਅਗਸਤ ਨੂੰ ਕਿ ਪੰਜਾਬ ਦੇ ਵਿੱਚ ਇੱਕ ਬੰਬ ਧਮਾਕਾ ਹੋਇਆ ਸੀਗਾ, ਰੋਕਟ ਲਾਂਚਰ ਦਾ ਧਮਾਕਾ ਹੋਇਆ ਸੀਗਾ ਮੋਹਾਲੀ ਸੀਆਈਡੀ ਦਫ਼ਤਰ ਦੇ ਉੱਤੇ।
ਠੀਕ ਹੈ। ਮੋਹਾਲੀ ਦੇ ਵਿੱਚ ਬਿਲਕੁਲ ਹੋਇਆ ਸੀ।
ਉਹ ਜਾਣੀ ਕਿ ਉੱਤੇ ਕੋਈ ਕਿਸੇ ਦਾ ਕਤਲੇਆਮ, ਕੋਈ ਮਰਿਆ ਨਹੀਂ ਸੀਗਾ ਕੋਈ, ਤੇ ਉਹ ਸਿਰਫ ਕਿਉਂਕਿ ਸੀਆਈਡੀ ਦਫ਼ਤਰ ਜਿਹੜਾ ਤਕਰੀਬਨ ਖਾਲੀ ਹੁੰਦਾ, ਤੇ ਉਹ ਉੱਥੇ ਹੀ ਹਮਲਾ ਕਿਉਂ ਕੀਤਾ ਗਿਆ ਤੇ ਰੋਕਟ ਲਾਂਚਰ ਨਾਲ?
ਬਿਲਕੁਲ
ਰੋਕਟ ਲਾਂਚਰ ਜਿਹੜਾ ਪੰਜਾਬ ਵਿੱਚ ਆਉਣਾ ਕੋਈ ਸੌਖੀ ਗੱਲ ਨਹੀਂ। ਉਂਝ ਤੇ ਸਰਕਾਰ ਕਹਿੰਦੀ ਆ ਵੀ ਇਹ ਸਾਨੂੰ ਕੀੜੀ ਤੁਰਦੀ ਵੀ ਦਿਸਦੀ ਆ, ਤੇ ਪੰਜਾਬ ਦੇ ਵਿੱਚ ਇਹਨਾਂ ਨੇ ਸਿੱਖਾਂ ਦੇ ਤੇ ਆਂਦੇ ਨੇ ਵੀ ਜੇ ਸਿੱਖ ਸਲਾਹ ਕੋ ਬਣਾ ਰਿਹਾ ਤੇ ਮੇਰੇ ਤੇ ਕੇਸ ਪਾਇਆ ਸੀ ਜੀ, ਇਹ ਇੱਕ ਸਾਜ਼ਿਸ਼ ਬਣਾ ਰਿਹਾ ਸੀਗਾ ਉਹਨੂੰ ਜਗਦੀਸ਼ ਟਾਟਲਰ ਨੂੰ ਮਾਰਨ ਦੀ, ਮੇਰੇ ਤੇ ਉਹ ਕੇਸ ਪਾਤਾ ਸੀ ਇਹਨਾਂ ਨੇ, ਸਾਜ਼ਿਸ਼ ਬਣਾ ਰਿਹਾ ਸੀ।
ਠੀਕ ਹੈ।
ਇਹ ਅੰਦਰ ਦੀ ਗੱਲ ਲੱਭ ਲੈਂਦੇ ਆ। ਤੇ ਇਹਨਾਂ ਨੂੰ ਰੋਕਟ ਲਾਂਚਰ ਕੋਈ ਬੰਦਾ ਲੈ ਕੇ ਆ ਰਿਹਾ, ਉਹ ਦਿਸਿਆ ਨਹੀਂ।
ਹੂੰ
ਹੁਣ ਜਦੋਂ ਇਹਨਾਂ ਸਿੱਧੂ ਮੂਸੇਵਾਲੇ ਨੂੰ ਮਾਰਿਆ ਸੀਗਾ, ਉਹਦੇ ਵਿੱਚ ਜਿਹੜੇ ਹਥਿਆਰ ਆਏ ਸੀ, ਏ ਕੇ ਸੰਤਾਲੀ ਆਈ ਜਾਂ ਜਿਹੜੇ ਹੋਰ ਹਥਿਆਰ ਸੀ, ਜਗਿਆਨਾ ਜਿਹੜਾ ਪਿਸਟਲ ਸੀ, ਉਹ ਸਾਰੇ ਵਿਦੇਸ਼ੀ ਸੀਗੇ।
ਠੀਕ ਹੈ।
ਤੇ ਉਹ ਉਦੋਂ ਮੈਂ ਵੀਡੀਓ ਪਾਈ ਸੀ ਵੀ ਜਿਹਦੇ ਨਾਲ ਜਗਿਆਨਾ ਪਿਸਟਲ ਨਾਲ ਇਹ ਸਿੱਧੂ ਮੂਸੇਵਾਲਾ ਮਾਰਿਆ ਗਿਆ, ਉਹਦੇ ਨਾਲ ਹੀ ਮਾਰੇ ਗਏ ਹਨ ਦੋਵੇਂ ਭਰਾ ਜਿਹੜੇ ਯੂਪੀ ਦੇ ਵਿੱਚ ਜਿਹੜੇ ਐਮਪੀ ਐਮਐਲਏ ਵੀ ਸੀਗੇ ਤੇ ਜੇਲ੍ਹ ਦੇ ਵਿੱਚ ਹਨ ਦੋਵੇਂ ਭਰਾ, ਉਹ ਮੈਂ ਉਹਦਾ ਨਾਮ ਭੁੱਲ ਗਿਆ ਵਾਂ।
ਸਾਰੇ ਵਿਦੇਸ਼ੀ ਸੀ। ਹੂੰ ਠੀਕ ਹੈ।
ਤੇ ਉਹ ਉਹਨਾਂ ਉਹਨਾਂ ਮੈਂ ਵੀਡੀਓ ਪਾਈ ਸੀ ਵੀ ਉਸੇ ਅਸਲੇ ਨਾਲ ਹੀ ਉਹ ਭਰਾ ਮਾਰੇ ਗਏ ਆ।
ਕਿਤੇ ਨਾ ਕਿਤੇ ਤੁਹਾਨੂੰ ਇਹ ਤਾਂ ਨਹੀਂ ਲੱਗਦਾ ਵੀ ਜਿਹੜੀ ਗੱਲਾਂ ਤੁਸੀਂ ਬੋਲਦੇ ਹੋ ਸੱਚ, ਉਹ ਪਿੰਚ ਕਰਦੀਆਂ ਨੇ ਸਰਕਾਰਾਂ ਨੂੰ?
ਬਿਲਕੁਲ ਸਰਕਾਰ ਨੂੰ ਪਿੰਚ ਤੇ ਕਰਦੀ ਹੈ ਨਾ। ਮੈਂ ਜਿਹੜੀਆਂ ਮੈਂ ਗੱਲ ਸੱਚ ਬੋਲਦਾ, ਮੈਂ ਜਿਹੜੀ ਚੌਂ ਤਰੀਕ ਨੂੰ ਵੀਡੀਓ ਮੈਂ ਪਾਈ ਉਹਦੀ ਗੱਲ ਦੱਸ ਰਿਹਾ, ਚੌਂ ਤਰੀਕ ਨੂੰ ਵੀਡੀਓ ਪਾਈ ਵੀ ਜਿਹੜਾ ਇੱਕ ਹਮਲਾ ਹੋਇਆ ਸੀਆਈਡੀ ਦਫ਼ਤਰ ਤੇ, ਵੀ ਉਹ ਵੀ ਬਿਸ਼ਨੋਈ ਗਰੁੱਪ ਨੇ ਕਰਾਇਆ ਤੇ ਕਰਵਾਇਆ ਉਹ ਤੋਂ ਸਰਕਾਰ ਨੇ ਆ।
ਹੂੰ ਹੂੰ ਹੂੰ
ਇਹ ਵੀ ਉਹਨਾਂ ਨੂੰ ਸਿੱਧੀ ਹਿੰਮਤ ਨਹੀਂ ਹੈਗੀ ਵੀ ਰੋਡ ਚ ਲਿਆ ਕੇ ਤੇ ਉਹ ਹਮਲਾ ਕਰ ਦੇਣ।
ਹੂੰ
ਤੇ ਜਿਹੜੇ ਇੱਕ ਇੰਨੀ ਸਿਕਿਉਰਿਟੀ ਟਾਈਟ ਕੀਤੀ ਜਾ ਰਹੀ ਆ bhagwant mann ਦੀ, ਕਿਉਂਕਿ bhagwant mann ਉਹੀ ਆ ਜਿਹੜਾ ਆਂਦਾ ਹੁੰਦਾ ਸੀ ਮੈਂ ਤੇ ਲੋਕਾਂ ਦੇ ਇਕੱਲੇ ਇਕੱਲੇ ਘਰ ਜਾ ਕੇ ਮਿਲਿਆ ਕਰਾਂਗਾ, ਮੈਂ ਸਿਕਿਉਰਿਟੀ ਨਹੀਂ ਲੈਣੀ, ਮੈਂ ਬਿਲਕੁਲ ਆਮ ਲੋਕਾਂ ਨੂੰ ਫਿਰਾਂਗਾ, ਮੈਂ ਜਿਹੜੀ ਵੀਆਈਪੀ ਸਿਸਟਮ ਖਤਮ ਕਰ ਦਾਂਗਾ। ਇਹਦੀਆਂ ਵੀਡੀਓ ਹੁੰਦੀਆਂ ਸਨ ਨਾ, ਤੇ ਲੋਕਾਂ ਨੇ ਇਹਨੂੰ ਬਣਾਇਆ।
ਬਿਲਕੁਲ ਸੀ
ਪਰ ਇਹਦੀ ਸਿਕਿਉਰਿਟੀ ਇੰਨੀ ਟਾਈਟ ਹੈ ਕਿ ਜਿਹੜੀ ਅੱਜ ਤੱਕ ਪਹਿਲੋਂ ਕਦੀ ਕਿਸੇ ਮੁੱਖ ਮੰਤਰੀ ਦੀ ਟਾਈਟ ਨਹੀਂ ਹੋਈ। ਮੈਂ ਚੌਂ ਤਰੀਕ ਨੂੰ ਕਿਹਾ ਸੀ bhagwant mann ਨੂੰ ਥ੍ਰੈਟ ਆ ਚੁੱਕੀ ਏ Lawrence Bishnois ਦੀ, ਵੀ ਸਾਡੇ ਮਸਲਿਆਂ 'ਚ ਤੂੰ ਟੰਗ ਨਾ ਅੜਾ, ਜਿਹੜੇ ਦਾ ਮਸਲਾ ਸਿੱਧੂ ਮੂਸੇ ਵਾਲੇ ਦਾ, ਉਹਦੇ ਵਿੱਚ ਵੀ ਸਾਡੇ ਬੰਦਿਆਂ ਨੂੰ ਸਜ਼ਾ ਕਰਾਉਣ ਵਿੱਚ ਤੂੰ ਜ਼ਿਆਦਾ ਰੋਲ ਨਾ ਨਿਭਾ। ਸਾਡੀ ਜਿਹੜੀ punjab ਦੇ ਵਿੱਚ ਇੱਕ ਇੰਟਰਵਿਊ ਹੋਈ ਸੀ ਜੇਲ੍ਹ 'ਚ, ਜਿਹੜੀ ਨਾ ਖਰੜ ਥਾਣੇ 'ਚ ਇੰਟਰਵਿਊ ਹੋਈ ਸੀ, ਇੱਕ ਟੀਵੀ ਚੈਨਲ ਨੇ ਕੀਤੀ ਸੀ Lawrence Bishnois ਦੀ, ਇੱਕ ਗੈਂਗਸਟਰ ਹੋਏ, ਉਹਦੀ ਇੱਕ ਹਵਾਲਾਤ ਦੇ ਵਿੱਚ ਪੁਲਿਸ ਦੇ ਹਵਾਲਾਤ ਪੁਲਿਸ ਦੇ ਕੋਲ ਇੱਕ ਟੀਵੀ ਚੈਨਲ ਆ ਇੰਟਰਵਿਊ ਕਰ ਜੇ, ਉਹ ਕਿੱਡੀ ਵੱਡੀ ਗੱਲ ਹੈ, ਉਹ ਵੀ ਲਾਈਵ।
ਜੀ। ਉਹ ਉਹ ਤੇ ਮੇਰੇ ਖਿਆਲ 'ਚ ਕੋਈ punjab ਦਾ ਕੋਈ ਵੱਡਾ ਚੈਨਲ ਸੀ। ਹਾਂ, ਹਾਂ, ਉਹਨੇ ਕੀਤੀ ਸੀ।
ਹਾਂ ਹਾਂ ਉਹਨੇ ਉਹਨੇ ਕੀਤੀ ਸੀ। ਉਹ ਜਿੱਦਣ ਇੰਟਰਵਿਊ ਹੋਈ ਸੀ ਉਦੋਂ ਹੀ ਮੈਂ ਕਿਹਾ ਸੀਗਾ ਵੀ ਇਹ ਜਿਹੜੀ ਇੰਟਰਵਿਊ ਆ ਇਹ ਖਰੜ ਥਾਣੇ 'ਚ ਹੋਈ ਆ, ਮੈਂ ਉਸ ਤੋਂ ਅਗਲੇ ਦਿਨ ਦੱਸਤਾ ਸੀਗਾ।
ਅੱਛਾ, ਉਹ ਸਵਾਲ ਵੀ ਬੜਾ ਬਣਿਆ ਸੀ ਵੀ ਇਹ ਜਿਹੜਾ ਜਿਹੜੀ ਬਿਸ਼ਨੋਈ ਨੇ ਇੰਟਰਵਿਊ ਕੀਤੀ ਹੈ, ਇਹ ਅਸਲ ਹੈ ਕਿੱਥੇ ਹੈ?
ਹਾਂ ਹੈ ਕਿੱਥੇ? ਤੇ punjab ਦਾ ਮੁੱਕਰ ਗਿਆ ਸੀਗਾ ਜਿਹੜਾ ਡੀਜੀਪੀ ਆ, ਉਹ ਮੁੱਕਰ ਗਿਆ ਸੀਗਾ।
ਬੜਾ ਸਵਾਲ। ਹਾਂ ਹਾਂ,
ਇਹ ਕਹਿੰਦੇ ਸਾਡੇ punjab ਦੀ ਨਹੀਂ, ਪਰ ਮੈਂ ਕਹਿ ਰਿਹਾ ਸੀ ਇਹ punjab ਦੀ ਹੈ ਤੇ ਖਰੜ ਥਾਣੇ ਦੀ ਹੈ, ਇਹ ਮੈਂ ਕਿਹਾ ਸੀ, ਮੇਰੀ ਵੀਡੀਓ ਵੇਖ ਸਕਦੇ ਉਦੋਂ।
ਖਰੜ ਥਾਣੇ ਦੀ ਤੁਸੀਂ ਕਿਹਾ ਸੀ। ਅੱਛਾ, ਠੀਕ ਹੈ।
ਇਹ ਵੀ ਇਹਨਾਂ ਨੂੰ ਗੱਲਾਂ ਚੁੱਭਦੀਆਂ ਸੀਗੀਆਂ। ਫਿਰ ਮੈਂ ਜਿਹੜੀ ਚੌਦਾਂ ਤਰੀਕ ਨੂੰ ਗੱਲ ਕੀਤੀ ਸੀ ਤੇ ਉਹੀ ਗੱਲ ਹੋਈ, ਪੰਦਰਾਂ ਤਰੀਕ ਨੂੰ bhagwant mann ਦੀ ਸਿਕਿਉਰਿਟੀ ਟਾਈਟ ਕੀਤੀ ਗਈ। ਉਹ ਜਦੋਂ ਉਹਨੇ ਭਾਸ਼ਣ ਦਿੱਤਾ ਪੰਦਰਾਂ ਤਰੀਕ ਨੂੰ, ਪੰਦਰਾਂ ਅਗਸਤ ਵਾਲੇ ਦਿਨ, ਤੇ ਉਹ ਜਿਹੜਾ ਬੁਲਟ ਪ੍ਰੂਫ ਸਟੇਜ ਲਾਈ ਗਈ, ਜੋ ਕਿ punjab 'ਚ ਪਹਿਲੀ ਵਾਰ ਹੋਇਆ ਵੀ ਪਹਿਲੀ ਵਾਰ ਹੋਇਆ ਵੀ ਇੱਕ ਮੁੱਖ ਮੰਤਰੀ punjab ਦਾ ਜਿੰਨੀ ਸਿਕਿਉਰਿਟੀ ਪ੍ਰਧਾਨ ਮੰਤਰੀ ਦੀ ਹੁੰਦੀ ਆ, ਉਹ punjab ਦੇ ਉਸ ਮੁੱਖ ਮੰਤਰੀ ਦੀ ਕੀਤੀ ਕਿ ਜਿਹੜਾ ਆਪਣੇ ਨੂੰ ਆਮ ਆਦਮੀ ਜਾਂਦਾ ਹੈ।
ਹਾਂ, ਇਹ ਵੀ ਬੜੇ ਸਵਾਲ ਉੱਠੇ ਸਨ। ਪਰ ਪ੍ਰਧਾਨ ਮੰਤਰੀ ਦੀ ਗੱਲ ਕਰੀਏ, ਉਹ ਵੀ ਤਾਂ ਨਹੀਂ ਬੁਲਟ ਪ੍ਰੂਫ ਵਰਤਦਾ।
ਉਹ ਵੀ ਨਹੀਂ ਬੁਲਟ ਪ੍ਰੂਫ ਪਹਿਲਾਂ ਕਈ ਜਗ੍ਹਾ ਤੇ ਹੁੰਦੀ ਜਾਂਦੀ ਬੁਲਟ ਪ੍ਰੂਫ ਲਾ ਕੇ ਜਿਹੜੀ ਆਮ ਛੱਡਿਆ ਜਾਂਦੇ ਆ, ਪਰ ਵੀ ਹਰ ਜਗ੍ਹਾ ਨਹੀਂ ਹੁੰਦੀ। ਪਰ ਪੰਦਰਾਂ ਅਗਸਤ ਨੂੰ ਇਹ ਭਾਸ਼ਣ ਦੇ ਰਿਹਾ ਜਿਹੜਾ ਆਮ ਆਦਮੀ ਆ, ਜਿਹੜਾ ਕਹਿੰਦੇ ਵੀ ਅਸੀਂ ਸਿਕਿਉਰਟੀਆਂ ਲੈਣੀਆਂ ਨਹੀਂ, ਤੇ ਉਹ ਸਿਕਿਉਰਿਟੀ ਐਡੀ ਤਗੜੀ ਸਿਕਿਉਰਿਟੀ ਵਿੱਚ ਭਾਸ਼ਣ ਦੇ ਰਿਹਾ ਲੋਕਾਂ ਨੂੰ ਪੰਦਰਾਂ ਅਗਸਤ ਵਾਲੇ ਦਿਨ।
ਹੂੰ ਹੂੰ
ਉਹਦੇ ਨਾਲ ਕੀ ਲੋਕਾਂ 'ਚ ਆਵਾਜ਼ ਜਾਂਦੀ ਆ ਕਿ punjab ਦਾ ਮਾਹੌਲ ਬਹੁਤ ਖਰਾਬ ਆ।
ਠੀਕ ਹੈ।
ਉਹ punjab ਦਾ ਮਾਹੌਲ ਖਰਾਬ ਕਿਹਨੇ ਕੀਤਾ? ਬਿਸ਼ਨੋਈ ਨੇ। ਜਿਹੜਾ Lawrence Bishnois ਹੈ, ਇਹਨੇ punjab ਵਿੱਚ ਬਹੁਤ ਗੰਦ ਪਾਇਆ, ਇਕੱਲੇ punjab 'ਚ ਨਹੀਂ, ਹਰਿਆਣੇ 'ਚ ਵੀ, ਹੋਰ ਜਗ੍ਹਾ ਯੂਪੀ, ਰਾਜਸਥਾਨ।
ਬਿਸ਼ਨੋਈ ਨੇ।
ਉਹ ਫਰੌਤੀਆਂ ਲੈ ਰਿਹਾ ਤੇ ਉਹਦੇ ਕਿਹਦੇ ਨਾਲ ਲੈ ਰਿਹਾ? ਸਰਕਾਰ ਨਾਲ ਰਲ ਕੇ। ਸਰਕਾਰੀ ਅਫਸਰ ਵੱਡੇ ਵੱਡੇ ਜਿਹੜੇ ਨੇ ਉਹ ਫਰੌਤੀਆਂ ਲੈ ਰਹੇ ਆ, ਇਹ ਸੱਚਾਈ ਆ। ਇਹੀ ਗੱਲ ਜਦੋਂ ਮੈਂ ਕੀਤੀ ਤਾਂ ਸਰਕਾਰ ਨੂੰ ਨਹੀਂ, ਸਰਕਾਰੀ ਅਫਸਰਾਂ ਨੂੰ ਮੇਰੀ ਗੱਲ ਨਹੀਂ ਜਚੀ, ਉਹਨਾਂ ਨੇ ਫਿਰ ਮੇਰੇ ਤੋਂ ਮੈਨੂੰ ਧਮਕੀਆਂ ਦਵਾਉਣੀਆਂ ਸ਼ੁਰੂ ਕੀਤੀਆਂ। ਪੰਦਰਾਂ ਅਗਸਤ ਨੂੰ ਮੈਨੂੰ ਫੋਨ ਆਉਂਦਾ ਇੱਕ ਫੋਨ ਆਉਂਦਾ, ਉਹਦੇ ਵਿੱਚ ਮੈਨੂੰ ਬੜਾ ਗਲਤ ਬੋਲਿਆ ਗਿਆ, ਤੂੰ ਤੂੰ ਵੱਡਾ ਖਾਲਿਸਤਾਨੀ।
ਉਹ ਜਿਹੜਾ ਜਿਹੜਾ ਤੁਸੀਂ ਉਹ ਮੋਬਾਈਲ ਦੇ ਵਿੱਚ ਇੱਕ ਵੀਡੀਓ ਬਣਾਉਂਦੇ, ਉਹਦੇ 'ਚ ਮੇਰੇ ਖਿਆਲ 'ਚ ਨੰਬਰ ਵੀ ਬਾਹਰ ਦਾ ਹੈ,
ਹਾਂ ਹਾਂ, ਨੰਬਰ ਇਥੋਂ ਦੇ ਪਲੱਸ ਸੱਠ ਨੰਬਰ ਤੋਂ ਸ਼ੁਰੂ ਹੁੰਦਾ, ਇਹ ਮਲੇਸ਼ੀਆ ਦਾ ਨੰਬਰ ਸ਼ਾਇਦ, ਮੈਨੂੰ ਦੱਸਿਆ ਪੁਲਿਸ ਨੇ ਦੱਸਿਆ ਮੈਨੂੰ ਇਹ, ਤੇ ਪਲੱਸ ਸੱਠ ਦੇ ਨੰਬਰ ਸੀ।
ਇਹ ਮਲੇਸ਼ੀਆ ਮਲੇਸ਼ੀਆ ਦਾ। ਜੀ ਜੀ।
ਤੇ ਮੈਂ ਕਿਹਾ ਕਿਉਂਕਿ ਮੇਰੇ ਕੋਲ ਫੋਨ ਤਾਂ ਬਹੁਤ ਆਉਂਦੇ ਰਹਿੰਦੇ ਆ, ਸੰਗਤਾਂ ਦੇ ਫੋਨ ਆਉਂਦੇ ਰਹਿੰਦੇ ਆ, ਹੋਰ ਮੇਰੇ ਤੋਂ ਵਿਚਾਰ ਕਰ ਲੈਂਦੇ ਆ, ਮੈਂ ਸ਼ਾਇਦ ਕਿਸੇ ਦਾ ਹੋਣਾ। ਪਰ ਉਹਦੇ ਵਿੱਚ ਮੈਨੂੰ ਬੋਲਿਆ ਕਿ ਪਹਿਲੋਂ ਪਹਿਲੋਂ ਠੀਕ ਬੋਲਿਆ, ਮੈਂ ਵੀ ਅੱਗੋਂ ਸਤਿ ਸ਼੍ਰੀ ਅਕਾਲ ਬੁਲਾਈ, ਕਹਿੰਦਾ ਵੀ ਤੂੰ ਸਾਡੇ ਖਿਲਾਫ ਬੋਲਦਾ, ਤੂੰ ਵੱਡਾ ਖਾਲਿਸਤਾਨੀ। ਫਿਰ ਜੀ ਉਹ ਸਿੱਖਾਂ ਦੇ ਖਿਲਾਫ ਬੋਲਣ ਲੱਗ ਗਿਆ, ਯਾਨੀ ਕਿ ਲੀਖੜ ਸਿੱਖ ਲੀਖੜ, ਤੁਹਾਡੇ ਬਾਰਾਂ ਵੱਜ ਗਿਆ।
ਅੱਛਾ, ਮਤਲਬ ਇਹੋ ਜਿਹੇ ਸ਼ਬਦ ਬੋਲੇ।
ਹਾਂ ਹਾਂ, ਉਦੋਂ ਮੈਂ ਰਿਕਾਰਡਿੰਗ ਨਹੀਂ ਕੀਤੀ, ਮੈਨੂੰ ਨਹੀਂ ਸੀ ਨਾ ਪਤਾ, ਮੈਂ ਉਦੋਂ ਕਿ WhatsApp 'ਤੇ ਕਿਹੜੇ ਰਿਕਾਰਡਿੰਗ ਹੁੰਦੀ ਆ।
ਅੱਜ ਇੱਕ ਵਾਰੀ ਇੱਕਦਮ ਕਾਲ ਆ ਗਈ, ਬੰਦਾ ਨੋਰਮਲ ਕਾਲ ਵਾਂਗੂ ਚੱਕੀ।
ਚਲੋ ਮੈਨੂੰ ਮੈਨੂੰ ਇਹ ਸੀ ਵੀ ਗੱਲ, ਹਾਂ ਗੱਲ ਹੋ ਗਈ, ਮੈਂ ਉਹ ਗੱਲ ਹੋ ਗਈ ਛੱਡਤੀ ਵੀ ਚਲੋ।
ਹੂੰ,
ਉਹ ਉਹ ਵੀ ਵੱਧ ਘੱਟ ਬੋਲਿਆ, ਮੈਂ ਵੀ ਵੱਧ ਘੱਟ ਬੋਲਿਆ, ਗਾਲਾ ਗੁਲਾਚੀ ਹੋਏ। ਫਿਰ ਫੋਨ ਆ ਗਿਆ, ਫਿਰ ਮੈਂ ਉਹਦਾ ਫੋਨ ਚੁੱਕਣਾ ਬੰਦ ਕਰਤਾ। ਉਹ ਤੁਸੀਂ ਵੇਖਿਆ ਹੋਣੀਆਂ ਪੰਦਰਾਂ ਸੋਲਾਂ ਮਿਸ ਕਾਲਾਂ ਆਈਆਂ ਪਈਆਂ, ਲਗਾਤਾਰ ਫੋਨ ਕਰੀ ਜਾ ਰਿਹਾ।
ਆ ਰੈੱਡ ਜਿਹਾ ਹੋਇਆ ਸੀ ਤੁਹਾਡੇ ਕੋਲ।
ਫਿਰ ਉਹ ਮੈਨੂੰ ਇਹ ਕਹਿਣ ਲੱਗੇ ਵੀ ਤੂੰ ਸਾਡੇ ਖਿਲਾਫ ਬੋਲਦਾ, ਤੈਨੂੰ ਛੱਡਣਾ ਨਹੀਂਗਾ। ਫਿਰ ਮੈਂ ਵੀ ਗੁੱਸੇ ਨਾਲ ਹੋ ਗਿਆ, ਮੈਂ ਕਿਹਾ ਉਹ ਕਹਿੰਦੇ ਤੂੰ ਬਸ ਤੂੰ ਦੱਸ ਵੱਡਾ, ਜਦੋਂ ਮੈਂ ਬੋਲਿਆ ਨਾ ਅੱਗੋਂ ਵੀ ਮੈਂ ਵੀ ਗਾਲਾਂ ਕੱਢੀਆਂ, ਕਹਿੰਦੇ ਤੂੰ ਵੱਡਾ ਬਹਾਦਰ ਨੇ, ਦੱਸ ਤੇਰੀ ਇਸ ਟਾਈਮ ਤੂੰ ਕਿੱਥੇ ਆ, ਅਸੀਂ ਉੱਥੇ ਆ ਰਹੇ ਹਾਂ। ਮੈਂ ਕਿਹਾ ਤੁਸੀਂ ਦੱਸੋ ਤੁਸੀਂ ਕਿੱਥੇ ਹੋ, ਮੈਂ ਤੁਹਾਡੇ ਕੋਲ ਆਉਣਾ।
ਅੱਛਾ, ਤੁਸੀਂ ਫਿਰ ਇਹਨਾਂ ਨੂੰ ਕਿਹਾ?
ਮੈਂ ਹਾਂ ਮੈਂ ਫਿਰ ਮੈਂ ਰਿਕਾਰਡਿੰਗ ਸ਼ੁਰੂ ਕਰਤੀ। ਫਿਰ ਮੈਂ ਆਪਣਾ ਦੂਜਾ ਮੋਬਾਈਲ ਲਿਆ, ਉਹਦੇ ਨਾਲ ਰਿਕਾਰਡਿੰਗ ਸ਼ੁਰੂ ਕਰ ਲਈ। ਮੈਂ ਉੱਤੇ ਰਿਕਾਰਡਿੰਗ ਸ਼ੁਰੂ ਕਰਕੇ ਮੈਂ ਕਿਹਾ ਤੁਸੀਂ ਦੱਸੋ ਕਿੱਥੇ ਹੋ, ਮੈਂ ਤੁਹਾਡੇ ਕੋਲ ਆਉਣਾ। ਕਹਿਣ ਲੱਗੇ ਅਸੀਂ ਅੰਬਾਲੇ ਆ, ਤੂੰ ਅੰਬਾਲੇ ਆ ਜਾ। ਮੈਂ ਲਿਖਾ ਐਡਰੈਸ, ਉਹ ਵਿੱਚ ਤੁਸੀਂ ਰਿਕਾਰਡਿੰਗ ਸੁਣੀ ਹੋਣੀ ਆ, ਉਹਦੇ ਵਿੱਚ ਉਹ ਆਪਣਾ ਦੱਸਦਾ ਜੀ ਮੈਂ ਅੰਬਾਲੇ ਬੱਸ ਸਟੈਂਡ ਦੇ ਪਿਛਲੇ ਬੰਨੇ ਅਸੀਂ ਖੜੇ ਆ, ਤੂੰ ਉੱਥੇ ਆ ਜਾ।
ਠੀਕ ਹੈ,
ਮੈਂ ਕਿਹਾ ਆ ਜਾਂਦੇ ਆ। ਹੁਣ ਵੇਖੋ ਮੈਨੂੰ ਪਤਾ ਸੀ ਵੀ ਮੈਂ ਗਿਆ ਉੱਥੇ ਹੁਣੇ ਨਹੀਂ ਉਹ, ਮੈਨੂੰ ਇਹ ਵੀ ਪਤਾ ਸੀ ਵੀ ਉੱਥੇ ਨਹੀਂ ਹੋਣ ਲੱਗੇ, ਇਹ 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 ਤੇ ਮੈਨੂੰ ਕਰ ਰਿਹਾ ਕੁਛ ਕੁਛ ਕਰਾਉਣ ਦੀ। ਤੇ ਫਿਰ ਇਹਨਾਂ ਨੇ ਮੈਨੂੰ ਜਦੋਂ ਗਾਲਾਂ ਕੱਢਣੀਆਂ ਸ਼ੁਰੂ ਕੀਤੀਆਂ ਤੇ ਫਿਰ ਮੈਂ ਵੀ ਗਾਲਾਂ ਕੱਢ ਗਾਲਾਂ ਦੇ ਕੱਢ ਗਾਲਾਂ ਕੱਢ ਸਕਦੇ ਹਾਂ ਆਪਾਂ, ਹੋਰ ਤੇ ਥੱਪੜ ਤੇ ਮੈਂ ਉਸ ਟਾਈਮ ਜੇ ਮੇਰੇ ਕੋਲ ਹੁੰਦਾ ਲਾਗੇ ਹੁੰਦੇ ਤੇ ਮੈਂ ਥੱਪੜ ਮਾਰਦਾ।
ਠੀਕ ਹੈ। ਗਾਲਾਂ ਦਾ ਜਵਾਬ ਗਾਲਾਂ 'ਚ।
ਤੇ ਫਿਰ ਮੈਂ ਰੇਲ ਉਹਦੀ ਇਹੋ ਜਿਹੀ ਬਣਾਈ ਕਿ ਉਹਦੀ ਬੋਲਤੀ ਬੰਦ ਹੋ ਗਈ।
ਮੈਂ ਠੀਕ ਹੈ।
ਫਿਰ ਕਹਿਣ ਲੱਗਾ ਵੀ ਤੈਨੂੰ ਜਦੋਂ ਪਹਿਲੋਂ ਵੀ ਕਹਿੰਦੇ ਵੀ ਤੂੰ ਜਾਣਦਾ ਨਹੀਂ, ਮੈਂ ਬਿਸ਼ਨੋ, ਪਹਿਲੋਂ ਕਹਿੰਦਾ ਮੈਂ ਬਿਸ਼ਨੋਈ ਹਾਂ, ਫਿਰ ਕਹਿੰਦਾ ਮੈਂ ਬਿਸ਼ਨੋਈ ਗੈਂਗ ਦਾ ਬੰਦਾ ਬੋਲਦਾ। ਉਹਤੇ ਤੁਸੀਂ ਵੇਖਿਆ ਹੋਣਾ ਡੀਪੀ ਬਿਸ਼ਨੋਈ ਦੇ ਲੱਗੀਆਂ ਹੋਈਆਂ, ਜਿਹੜੇ ਮੋਬਾਈਲ ਨੰਬਰ ਨੇ ਉੱਥੇ Lawrence Bishnois ਦੇ ਜਿਹੜੇ ਉਹ ਲੱਗੀ ਹੋਈ ਡੀਪੀ ਲੱਗੀ ਹੋਈ ਹੈ।
ਹਾਂ, ਡੀਪੀ ਦੀ ਫੋਟੋਆਂ ਤੇ ਤੁਹਾਡੀ ਮੋਬਾਈਲ। ਹਾਂ,
ਤੇ ਤੈਨੂੰ ਪਤਾ ਨਹੀਂ ਸਾਡਾ ਤੇ ਅਸੀਂ ਐਵੇਂ ਬੰਦੇ ਮਾਰਤਾ, ਅਸੀਂ ਜੇ ਬਿਸ਼ਨੋਈ ਸਿੱਧੂ ਮੂਸੇਵਾਲਾ ਮਾਰਤਾ, ਤੂੰ ਸਾਡੇ ਕੀ ਚੀਜ਼ ਕੀ ਹੈ?
ਇਹ ਉਹਨਾਂ ਨੇ ਕੀ ਗੱਲ
ਹਾਂ ਹਾਂ, ਆਂਦੇ ਜੇ ਅਸੀਂ ਸਿੱਧੂ ਮੂਸੇਵਾਲੇ ਨੂੰ ਮਾਰਤਾ ਜਿਹੜਾ ਆਪਣੇ ਆਪ ਨੂੰ ਸਿਕਿਉਰਿਟੀ ਲਈ ਫਿਰਦਾ ਸੀ, ਆਪਣੇ ਆਪ ਨੂੰ ਬਹੁਤ ਬਹਾਦਰ ਸਮਝਦਾ ਸੀ। ਮੈਂ ਕਿਹਾ ਪਰ ਤੁਸੀਂ ਮੈਨੂੰ ਮੈਨੂੰ ਤੁਸੀਂ ਜਾਣਦੇ ਨਹੀਂਗੇ, ਮੈਂ ਮੈਂ ਸਿੱਧੂ ਮੂਸੇਵਾਲਾ ਨਹੀਂ ਹੈਗਾ, ਤੁਸੀਂ ਮੈਨੂੰ ਜਾਣਦੇ ਨਹੀਂ।
ਆਹ ਇਹ ਗੱਲ ਕਹੀ ਸੀ।
ਜਦੋਂ ਤੁਸੀਂ ਮੇਰਾ ਮੇਰੇ ਬਾਰੇ ਜਾਣਗੇ ਨਾ ਤੇ ਤੁਸੀਂ ਮੂੰਹ ਨਹੀਂ ਕਰਨਾ ਇੱਧਰ ਨੂੰ।
ਹੂੰ,
ਮੈਂ ਇਹ ਵੀ ਕਿਹਾ, ਫਿਰ ਲਲਕਾਰਿਆ ਉਹਨਾਂ ਨੂੰ ਮੈਂ। ਫਿਰ ਅੱਛਾ ਜਦੋਂ ਮੈਂ ਇੰਨੀਆਂ ਗੱਲਾਂ ਕੀਤੀਆਂ ਤੇ ਫਿਰ ਫੋਨ ਹੀ ਬੰਦ ਹੋਇਆ ਬਾਅਦ 'ਚ ਉਹਨਾਂ ਦਾ, ਬਾਅਦ 'ਚ ਉਹਨਾਂ ਦੀ ਬੋਲਤੀ ਬੰਦ ਹੋ ਗਈ ਆ।
ਅੱਛਾ,
ਜਦੋਂ ਮੈਂ ਕਿਹਾ ਗਾਲਾਂ ਹੋਈਆਂ, ਪਰ ਮੈਂ ਕਿਹਾ ਇਹ ਤੁਸੀਂ ਮੈਨੂੰ ਸਿੱਧੂ ਮੂਸੇਵਾਲਾ ਨਾ ਸਮਝੋ ਵੀ ਅਸੀਂ ਜਾ ਕੇ ਇਹਨੂੰ ਮਾਰ ਲਾਂਗੇ ਤੇ ਅਸੀਂ ਵੀ ਬਰਾਬਰ ਹੱਥ ਕਰਨੇ ਜਾਣਦੇ ਹਾਂ।
ਮੈਂ ਇੱਥੋਂ ਤੱਕ ਗੱਲ ਪਹੁੰਚੀ ਹੈ ਸਾਰੀ ਇਹ।
ਹਾਂ ਹਾਂ ਪੂਰੀ ਜੀ। ਉਹਨਾਂ ਨੇ ਕਿਹਾ ਨਾ ਵੀ ਅਸੀਂ ਪੰਜਾਬ 'ਚ ਇੰਨੇ ਬੰਦੇ ਮਾਰਤੇ, ਤੂੰ ਸਾਡੇ ਬਾਰੇ ਜਾਣਦਾ ਨਹੀਂਗਾ।
ਹੂੰ
ਬੋਲਦਾ punjabi ਸੀਗਾ, punjabi ਬੋਲਦਾ ਸੀ, ਪਰ ਉਹ ਹੈਗਾ ਸੀਗਾ ਹਰਿਆਣਵੀ ਬੰਦਾ ਸੀ, punjabi ਬੋਲ ਰਿਹਾ ਸੀਗਾ। ਤੇ ਇੱਕ ਨਹੀਂ ਅਲੱਗ-ਅਲੱਗ ਬੰਦਿਆਂ ਨੂੰ ਫੋਨ ਕੀਤਾ, ਤਿੰਨ ਚਾਰ ਬੰਦਿਆਂ ਨੇ, ਸਾਰੀਆਂ ਰਿਕਾਰਡਿੰਗਾਂ ਨਾ ਨਾ ਅਲੱਗ-ਅਲੱਗ ਨੰਬਰ ਵੀ ਅਲੱਗ-ਅਲੱਗ ਸੀ, ਨੰਬਰ ਅਲੱਗ-ਅਲੱਗ ਸਨ, ਨੰਬਰ ਸਾਰੇ ਬਾਹਰ ਦੇ ਸੀਗੇ।
ਅੱਛਾ, ਨੰਬਰ ਉਹ ਇੱਕੋ ਹੀ ਸੀ? ਨੰਬਰ ਵੀ ਅਲੱਗ-ਅਲੱਗ ਸੀ, ਹੈ ਬਾਹਰ ਦੇ ਸੀ ਸਾਰੇ ਨੰਬਰ? ਅੱਛਾ।
ਤੇ ਮੇਰੇ ਤੋਂ ਰਿਕਾਰਡਿੰਗਾਂ ਸਿਰਫ ਦੋ ਹੋਈਆਂ। ਮੈਂ ਕਿਉਂਕਿ ਰਿਕਾਰਡਿੰਗਾਂ ਬਾਅਦ ਚ ਕਰਨੀਆਂ ਸ਼ੁਰੂ ਕੀਤੀਆਂ ਨਾ, ਜਦੋਂ ਮੈਂ ਫਿਰ ਮੈਂ ਇੱਕ ਤੇ ਰਿਕਾਰਡਿੰਗ ਫਿਰ ਸ਼ੁਰੂ ਕੀਤੀ ਨਾ, ਵੀ ਜਦੋਂ ਮੈਂ ਪਹਿਲੋਂ ਤੇ ਸੁਣਦਾ ਰਿਹਾ ਗੱਲਾਂ ਦੀਆਂ ਵੀ ਇਹ Lawrence Bishnois ਦੇ ਬੰਦੇ ਆ ਤੇ ਤੂੰ ਸਾਨੂੰ ਜਾਣਦਾ ਨਹੀਂਗਾ ਤੇ ਅਸੀਂ ਸਿੱਧੂ ਮੂਸੇਵਾਲਾ ਮਾਰ ਲਿਆ, ਫਿਰ ਫਿਰ ਮੈਂ ਉੱਤੇ ਰਿਕਾਰਡਿੰਗ ਸ਼ੁਰੂ ਕੀਤੀ ਸੀ।
ਪਹਿਲਾਂ ਨਹੀਂ, ਪਹਿਲਾਂ ਤੁਹਾਨੂੰ ਵੀ ਲੱਗਿਆ ਹੋਣਾ ਚਲ ਕੋਈ ਊਂ ਨਾ ਕਰਦਾ ਹੋਵੇ, ਪਰ ਅਸਲੀ ਸ਼ੱਕ ਜਿਹੜਾ ਉਹ ਮਤਲਬ ਕਿਵੇਂ ਮਤਲਬ ਕਲੀਅਰ ਹੋਇਆ ਕਿ ਤੁਹਾਡੇ ਜਦੋਂ ਪਿੱਛਾ ਪੁੱਛਾ ਵੀ ਕਰਨ ਲੱਗੇ?
ਉਹ ਤੇ ਹੁਣ ਪਿੱਛਾ ਲੱਗੇ ਨਾ ਕਰਨ, ਪਹਿਲੋਂ ਤੇ ਮੈਂ ਇਹਨੂੰ ਗੱਲ ਨੂੰ ਟਾਲਤਾ।
ਹੂੰ।
ਇਹ ਮੈਨੂੰ ਪੰਦਰਾਂ ਅਗਸਤ ਨੂੰ ਵੀ ਆਈਆਂ ਵੀਡੀਓ ਕਾਲ ਆਈ ਸੀ, ਇਹਨਾਂ ਦੀ ਕਾਲਾਂ ਆਈਆਂ ਮੈਨੂੰ।
ਠੀਕ ਹੈ।
ਮੈਂ ਇਹ ਗੱਲ ਨੂੰ ਪਹਿਲੋਂ ਇੰਨਾ ਜ਼ਿਆਦਾ ਸੀਰੀਅਸ ਨਾ ਲਿਆ। ਹੁਣ ਇਹ ਤਿੰਨ ਚਾਰ ਤੋਂ ਮੇਰਾ ਪਿੱਛਾ ਕਰਨਾ ਸ਼ੁਰੂ ਕੀਤਾ ਇਹਨਾਂ ਨੇ। ਤੇ ਹਾਂ, ਤੇ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ ਪੁਲਿਸ ਦੇ।
ਇਹਨਾਂ ਨੇ ਹੂੰ
ਪੁਲਿਸ ਜਿਹੜੀ ਆ ਇਹ ਤੇ ਦੂਜਿਆਂ ਨੂੰ ਬਚਾਉਂਦੀ ਆ। ਵੇਖੋ ਸ਼ਿਵ ਸੈਨਾ ਵਾਲੇ ਆ, ਉਹ ਆਪਣੇ ਤੋਂ ਆਪ ਹੀ ਗਾਲਾਂ ਗੁਲਾਂ ਕਢਵਾ ਕੇ ਆਪਣੇ ਬੰਦਿਆਂ ਤੋਂ ਤੇ ਸਿਕਿਉਰਿਟੀ ਲੈਂਦੇ ਆ, ਉਹਨਾਂ ਨੂੰ ਸਿਕਿਉਰਿਟੀ ਮਿਲ ਜਾਂਦੀ ਆ ਤੇ ਉਹ ਆਪਣਾ ਕਰਦੇ ਆ।
ਤੁਹਾਨੂੰ ਨਹੀਂ ਕਦੇ ਸਿਕਿਉਰਿਟੀ ਵਾਲੇ?
ਸਾਨੂੰ ਸਿਕਿਉਰਿਟੀ ਦੇਣੀ ਕਿ ਸਾਨੂੰ ਸਾਨੂੰ ਤੇ ਇਹ ਪਤਾ ਵੀ ਮੈਨੂੰ ਮਰਵਾਉਣਗੇ ਇਹ।
ਅੱਛਾ।
ਮੈਨੂੰ ਤਾਂ ਸਰਕਾਰ ਨੇ ਸਿਕਿਉਰਿਟੀ ਕੀ ਦੇਣੀ ਆ, ਮੈਨੂੰ ਤੇ ਮਰਵਾਉਣਾ। ਜੇ ਜੇ ਮੇਰਾ ਕਤਲ ਹੁੰਦਾ, ਜੇ ਮੇਰੇ ਤੇ ਹਮਲਾ ਹੁੰਦਾ ਤੇ ਸਰਕਾਰ ਨੇ ਕਰਾਉਣਾ, ਕਿਉਂਕਿ ਮੈਨੂੰ ਜੇ ਸਰਕਾਰ ਮੈਨੂੰ ਬਚਾਉਣਾ ਚਾਹਵੇ ਤੇ ਸਰਕਾਰ ਮੈਨੂੰ ਲਾਇਸੈਂਸ ਦੇ ਸਕਦੀ ਅਸਲੇ ਦਾ, ਸਰਕਾਰ ਮੈਨੂੰ ਜਿਹੜੀ ਆ ਇਹ ਇਹ ਸਿਕਿਉਰਿਟੀ ਦੇ ਸਕਦੀ ਆ।
ਹੂੰ
ਇਹ ਤੇ ਸਾਡੇ ਮੈਂ ਅਸਲੇ ਦਾ ਲਾਇਸੈਂਸ ਅਪਲਾਈ ਕੀਤਾ ਸੀ, ਉਹ ਨਹੀਂ ਬਣਾ ਕੇ ਦਿੱਤਾ ਇਹਨਾਂ ਨੇ ਸਾਨੂੰ।
ਹੂੰ
ਤੇ ਸਾਡੇ ਤੇ ਲਾਇਸੈਂਸ ਨਹੀਂ ਮਿਲਦਾ, ਸਾਨੂੰ ਸਿਕਿਉਰਿਟੀ ਕੀ ਦੇਣੀ ਇਹਨਾਂ ਨੇ?
ਅੱਛਾ ਜੀ। ਵੀ ਇਹਨਾਂ ਕੋਲ ਅਸਲਾ ਵੀ ਨਾ ਹੋਵੇ, ਆਪਣੀ ਜਾਨ ਮਤਲਬ।
ਬਸ ਜੀ ਆਪਣੀ ਜਹਾਂ ਇਹ ਇਹ ਖੋਹ ਲੈਂਦੇ ਆ। ਦਿੱਲੀ ਦੇ ਵਿੱਚ ਜਦੋਂ ਚੁਰਾਸੀ ਹੋਈ ਸੀ, ਉਦੋਂ ਸਿੱਖਾਂ ਦੇ ਘਰੋਂ ਇਹਨਾਂ ਹਥਿਆਰ ਕੱਢੇ ਸੀਗੇ, ਸਿੱਖਾਂ ਦੇ ਘਰੋਂ ਹਥਿਆਰ ਲੈ ਕੇ ਤੇ ਫਿਰ ਇਹਨਾਂ ਭੀੜ ਭੇਜੀ ਤੇ ਉਹਨਾਂ ਸਿੱਖਾਂ ਨੂੰ ਮਾਰਿਆ ਜਾ ਕੇ।
ਹੂੰ ਹੂੰ
ਤੇ ਹੁਣ ਵੀ ਇਹ ਕਰਦੇ ਆ ਵੀ ਇਹ ਸਾਨੂੰ ਸਿਕਿਉਰਿਟੀ ਦੇ ਨੱਕੀ ਦੇਣੀ ਆ, ਸਾਡੇ ਕੋਲ ਹਥਿਆਰ ਵਾਸਤੇ ਲਾਇਸੈਂਸ ਵੀ ਨਹੀਂ ਦਿੰਦੇ।
ਜਿਹੜੀ ਤੁਸੀਂ ਪਹਿਲਾਂ ਇੱਕ ਗੱਲ ਕਹੀ ਸੀ ਵੀ ਇੰਟਰਵਿਊ ਦਾ ਜ਼ਿਕਰ ਕੀਤਾ ਵੀ ਸੀ, ਉਹ ਖਰੜ ਥਾਣੇ 'ਚ ਗਿਆ ਸੀ, ਉਸ ਟਾਈਮ ਇਹਨਾਂ ਨੇ ਇਨਵੈਸਟੀਗੇਸ਼ਨ ਨਹੀਂ ਕੀਤੀ ਸੀ, ਪਰ ਸਾਲ ਬਾਅਦ ਉਹ ਗੱਲ ਕਹਿ ਰਹੇ ਨੇ ਵੀ ਖਰੜ 'ਚ ਹੀ ਹੋਇਆ ਸੀ।
ਕਿ ਕਲੀਅਰ ਹੋ ਗਿਆ
ਹਾਂ, ਤੇ ਇਹ ਕਿਤੇ ਤੁਹਾਨੂੰ ਇਹ ਤਾਂ ਨਹੀਂ ਲੱਗਦਾ ਵੀ ਬਗੀਚਾ ਸਿੰਘ ਤੋਂ ਇਸ ਚੀਜ਼ ਦਾ ਖਤਰਾ ਨਾ ਹੋਵੇ, ਇਹਨਾਂ ਨੂੰ ਇਹ ਗੱਲ ਦਾ ਕਿਵੇਂ ਪਤਾ ਲੱਗ ਗਿਆ?
ਬਿਲਕੁਲ। ਜਿਹੜੀ ਜਿੰਨੀਆਂ ਮੈਂ ਗੱਲਾਂ ਕੀਤੀਆਂ, ਜਿੰਨੀਆਂ ਮੈਂ ਪਹਿਲੋਂ ਗੱਲਾਂ ਕੀਤੀਆਂ, ਦੋ ਸਾਲ ਚਾਰ ਸਾਲ ਪਹਿਲੋਂ ਗੱਲਾਂ ਕੀਤੀਆਂ, ਉਹ ਸੱਚੀਆਂ ਹੋਈਆਂ ਸਾਰੀਆਂ। ਮੈਂ ਉਦਣ ਜਿੱਦਣ ਵੀਡੀਓ ਰਿਕਾਰਡ ਲੀਕ ਹੋਈ ਸੀ ਇਹਦੀ ਇੰਟਰਵਿਊ, ਮੈਂ ਉਦਣ ਹੀ ਕਹਿਤਾ ਸੀਗਾ।
ਹੂੰ
ਤੇ ਹੁਣ ਇੱਕ ਸਾਲ ਬਾਅਦ ਏਜੰਸੀਆਂ ਨੇ ਉਹਦੀ ਜਿਹੜੀ ਕੀਤੀ ਆ, ਸਰਚ ਕੀਤੀ ਆ, ਉਹਦੇ ਸਾਬਤ ਹੋ ਗਿਆ ਵੀ ਇਹ ਜਿਹੜੀ ਇੰਟਰਵਿਊ ਸੀ Lawrence Bishnois ਦੀ, ਇਹ ਖਰੜ ਥਾਣੇ 'ਚ ਹੋਈ ਆ।
ਹਾਂ,
ਮੈਂ ਵੀ ਕਿਹਾ ਸੀ ਖਰੜ ਥਾਣੇ ਵਿੱਚ ਇਹਨੂੰ ਮੋਬਾਈਲ ਦਿੱਤਾ ਗਿਆ, ਇਹ ਮੋਬਾਈਲ ਤੇ ਫੋਨ ਕਰ ਰਿਹਾ ਇੱਕ ਬੰਦਾ ਇੱਕ, ਹਾਂ ਇਸ ਤਰ੍ਹਾਂ ਵੀਡੀਓ ਕਾਲ ਕਰ ਰਿਹਾ ਤੇ ਉਹਦੀ ਦੂਜੇ ਮੋਬਾਈਲ ਨਾਲ ਫੋਟੋ ਖਿੱਚੀ ਜਾ ਰਹੀ ਆ।
ਇੱਕ ਵੀਡੀਓ ਕਾਲ ਕਰ ਰਿਹਾ ਸਵਾਲ ਜਵਾਬ, ਜਿਵੇਂ ਮੈਂ ਹੁਣ ਤੁਹਾਡੇ ਨਾਲ ਗੱਲ ਕਰ ਰਿਹਾ। ਅੱਛਾ।
ਇੱਧਰ ਵੇਖੋ, ਇੱਕ ਦੇ ਨਾਲ ਤੇ ਉਹ ਮੋਬਾਈਲ ਨਾਲ ਫੋਨ ਕਰ ਰਿਹਾ, ਵੀਡੀਓ ਕਾਲ ਕਰ ਰਿਹਾ, ਦੂਜੇ ਨਾਲ ਫੋਟੋ ਖਿੱਚੀ ਜਾ ਰਹੀ ਆ, ਤੇ ਜਾਂ ਜਿਹਦੇ ਨਾਲ ਗੱਲ ਕਰ ਰਿਹਾ ਉਹਨੇ ਫੋਟੋ ਖਿੱਚੀ ਆ।
ਹੂੰ ਹਾਂ
ਇਹ ਵੇਖੋ, ਇੱਕ ਬੰਦਾ ਰਿਮਾਂਡ ਤੇ ਹੋਵੇ, ਪੁਲਿਸ ਰਿਮਾਂਡ ਤੇ, ਪੁਲਿਸ ਰਿਮਾਂਡ ਤੇ ਤੇ ਕਿਸੇ ਕੋਲ ਕੁਝ ਮੋਬਾਈਲ ਜਾ ਸਕਦਾ ਹੀ ਨਹੀਂ, ਜੇਲ੍ਹ ਵਿੱਚ ਮੰਨਿਆ ਜਾ ਸਕਦਾ।
ਹੂੰ
ਹੁਣ ਮੈਂ ਜੇਲ੍ਹਾਂ ਕੱਟੀਆਂ, ਮੈਂ ਰਿਮਾਂਡ ਕੱਟਿਆ, ਜਦੋਂ ਪੁਲਿਸ ਰਿਮਾਂਡ ਹੁੰਦਾ ਨਾ, ਸਰੀਰ ਤੇ ਕੱਪੜਾ ਨਹੀਂ ਰਹਿਣ ਦਿੰਦੇ, ਇਹ ਸਾਡੀਆਂ ਦਸਤਾਰਾਂ ਲਵਾ ਦਿੰਦੇ ਆ।
ਠੀਕ ਹੈ। ਹੂੰ
ਤੇ ਇੱਕ ਉਹ ਬੰਦਾ ਹੈ ਜਿੰਨੇ ਮੂਸੇ ਵਾਲੇ ਦਾ ਕਤਲ ਕੀਤਾ, ਹੋਰ ਕਿੰਨੇ ਕੋ ਕਤਲ ਕੀਤੇ ਨੇ, ਉਹ ਬੰਦੇ ਨੂੰ ਜਦੋਂ ਰਿਮਾਂਡ ਤੇ ਆ, ਉਹਨੂੰ ਸਾਰਾ ਕੁਝ ਪ੍ਰੋਵਾਈਡ ਕਰਾਇਆ ਜਾ ਰਿਹਾ, ਵੀਆਈਪੀ ਉਹਨੂੰ ਟ੍ਰੀਟਮੈਂਟ ਕੀਤਾ ਜਾ ਰਿਹਾ ਤੇ ਉਹਨੂੰ ਮੋਬਾਈਲ ਦਿੱਤਾ ਗਿਆ ਤੇ ਮੋਬਾਈਲ ਦੇ ਨਾਲ ਹੈੱਡਫੋਨ ਵੀ ਦਿੱਤਾ ਗਿਆ, ਲੀਡ ਲਾ ਕੇ ਗੱਲ ਕਰ ਰਿਹਾ ਉਹ।
ਔਰ ਸਭ ਤੋਂ ਸਭ ਤੋਂ ਵੱਡਾ ਸਵਾਲ ਹੈ ਵੀ ਉਸ ਟਾਈਮ punjab 'ਚ ਲਿਆਂਦਾ ਗਿਆ ਜਦੋਂ ਸਿੱਧੂ ਮੂਸੇ ਵਾਲੇ ਦੇ ਕਤਲ ਕੇਸ ਦੀ ਇਨਵੈਸਟੀਗੇਸ਼ਨ ਹੈ,
ਕਤਲ ਦੇ ਵਿੱਚ ਲਿਆਂਦਾ ਗਿਆ। ਸਿੱਧੂ ਮੂਸੇਵਾਲੇ ਦੇ ਕਤਲ ਵਿੱਚ ਪੁੱਛਗਿੱਛ ਹੋਈ, ਉਹਦੇ ਵਿੱਚ ਉਹਨੂੰ punjab 'ਚ ਲਿਆਂਦਾ ਗਿਆ ਤੇ ਟ੍ਰੀਟਮੈਂਟ ਦਿੱਤੀ ਜਾ ਰਹੀ ਉਹਨੂੰ ਵੀਆਈਪੀ।
ਤੇ ਕਿਤੇ ਨਾ ਕਿਤੇ ਜੇ ਖਰੜ ਦੇ ਤੁਸੀਂ ਗੱਲ ਗੱਲ ਕੀਤੀ ਵੀ ਉਹ ਖਰੜ ਦੀ ਵੀਡੀਓ ਹੈ, ਇਹ ਤੇ ਫਿਰ ਸਵਾਲ punjab ਸਰਕਾਰ ਹੋਊਗੀ ਜਾਂ punjab ਦਾ ਜੋ ਸਿਸਟਮ ਹੈ ਉਹਦੇ ਉੱਤੇ ਖੜਾ ਹੁੰਦਾ ਵੀ ਇਹ ਤੇ ਤੁਹਾਡੀ ਲੀਕ ਹੋਈ ਤੇ ਸਾਰੀ ਤੁਹਾਡੇ ਥਾਣੇ ਸਿਸਟਮ 'ਚ ਹੋਈ ਹੈ ਸਰ।
punjab ਸਰਕਾਰ ਤੇ ਆ ਗਿਆ। ਹਾਂ ਹਾਂ ਬਿਲ ਬਿਲਕੁਲ ਜੀ, ਇਹ ਇਹ ਤੇ ਮੈਂ ਲੀਕ ਮੈਂ ਤੇ ਲੀਕ ਉਹਦੀ ਕਰਤੀ ਸੀ।
ਹੂੰ
ਇਹ ਹੁਣ ਤੇ ਸਰਕਾਰਾਂ, ਇਹ ਏਜੰਸੀਆਂ ਨੇ ਕੀਤੀ ਨਾ, ਮੈਂ ਤਾਂ ਉਦੋਂ ਲੀਕ ਕਰਤੀ। ਸਰਕਾਰ ਨੂੰ ਇਹ ਵੀ ਗੱਲ ਚੁੱਭੀ ਆ ਵੀ ਸਾਡੀਆਂ ਗੱਲਾਂ ਲੀਕ ਕਰਦਾ, ਕਿਉਂਕਿ ਇਹਨਾਂ ਦੀਆਂ ਬਹੁਤ ਗੱਲਾਂ, ਇੱਕ ਨਹੀਂ, ਮੈਂ ਬਹੁਤ ਗੱਲਾਂ, ਮੈਂ ਵੇਖੋ ਜਿਹੜਾ ਕਤਲ ਹੋਇਆ ਸੀਗਾ ਆਪਣੇ ਕੈਨੇਡਾ ਦੇ ਵਿੱਚ ਸਾਡੇ ਬੜੇ ਸਤਿਕਾਰਯੋਗ ਨਿੱਜਰ ਸਾਹਿਬ ਦਾ, ਮੈਂ ਉਹ ਪਹਿਲੋਂ ਵੀਡੀਓ ਪਾਈ ਸੀ ਵੀ ਸਾਡੇ ਇੱਕ ਕੈਨੇਡਾ 'ਚ ਕਤਲ ਕਰ ਸਕਦੇ ਆ।
ਹੂੰ ਹੂੰ ਨਿੱਜਰ ਸਾਹਿਬ, ਹਾਂਜੀ,
ਮੈਂ ਇਹ ਵੀ ਵੀਡੀਓ ਪਾਈ ਸੀ ਵੀ ਸਾਡੇ ਜਿਹੜੇ ਇੰਗਲੈਂਡ ਆ ਉੱਥੇ ਵੀ ਸਾਡੇ ਨੌਜਵਾਨਾਂ ਨੂੰ ਮਾਰ ਸਕਦੇ ਆ, ਇਹ ਜ਼ਹਿਰ ਦੇ ਕੇ ਮਾਰ ਸਕਦੇ ਆ, ਵੀ ਇਹਨਾਂ ਦੀਆਂ ਏਜੰਸੀਆਂ ਜਿਹੜੀਆਂ ਨੇ ਉਹ ਬੜੀਆਂ ਟੌਪ ਏਜੰਸੀ ਜਿਹੜੀ ਹੈ ਨਾ ਇਹਨਾਂ ਦੀ ਰਾਜ ਏਜੰਸੀ, ਵੀ ਇਹਨਾਂ ਨੇ ਇੱਕ ਹੋਰ ਮੈਂ ਤੁਹਾਨੂੰ ਗੱਲ ਦੱਸਣ ਲੱਗਾ, ਮੇਰੀਆਂ ਵੀਡੀਓ ਸੁਣਿਓ ਪਹਿਲੀਆਂ ਪੁਰਾਣੀਆਂ ਵੀਡੀਓ ਜਿਸ 'ਚ ਮੈਂ ਕਹਿ ਰਿਹਾ ਵਾਂ ਵੀ ਜਿਹੜੀ ਇੰਡੀਆ ਦੀ ਰਾਜ ਏਜੰਸੀ ਆ, ਇਹਨਾਂ ਨੇ ਇਜ਼ਰਾਈਲ ਦੀ ਮੁਸਾਦ ਏਜੰਸੀ ਨਾਲ ਉਹਨਾਂ ਕੋਲ ਜਾ ਕੇ ਟ੍ਰੇਨਿੰਗ ਲਈ ਆ।
ਹੂੰ ਠੀਕ ਹੈ,
ਇਹ ਮੈਂ ਕਹਿ ਰਿਹਾ ਪੰਜ ਸਾਲ ਪਹਿਲੋਂ ਮੇਰੀਆਂ, ਚਾਰ ਸਾਲ ਪਹਿਲੋਂ ਵੀਡੀਓ ਨੇ। ਹੁਣ ਇੱਕ ਕੱਲ ਤਿੰਨ ਚਾਰ ਦਿਨ ਵੀਡੀਓ ਆ ਰਹੀ ਹੈ ਇੱਕ ਰਾਜ ਏਜੰਟ ਦੀ, ਉਹਦੇ ਵਿੱਚ ਉਹ ਮੰਨ ਰਿਹਾ ਵੀ ਅਸੀਂ ਟ੍ਰੇਨ ਦੱਸ ਰਿਹਾ ਵੀ ਕਦੋਂ ਟ੍ਰੇਨਿੰਗ ਲੈ ਕੇ ਆਏ ਅਸੀਂ ਮੁਸਾਦ ਤੋਂ। ਉਹ ਵੀ ਗੱਲ ਕਲੀਅਰ ਹੋ ਗਈ ਜਿਹੜੀ ਮੈਂ ਚਾਰ ਸਾਲ ਪੰਜ ਸਾਲ ਪਹਿਲੋਂ ਕਹੀ ਵੀ ਜਿਹੜੇ ਰਾਹ ਏਜੰਸੀ ਆ ਇੰਡੀਆ ਦੀ, ਇਹਦੇ ਜਿਹੜੇ ਏਜੰਟ ਆ ਉਹ ਮੁਸਾਦ ਤੋਂ ਟ੍ਰੇਨਿੰਗ ਲੈ ਕੇ ਤੇ ਬਾਅਦ ਚ ਉਹਨਾਂ ਸਾਡੇ ਬੰਦੇ ਮਾਰਨੇ ਆ।
ਹੂੰ
ਉਹ ਪਰਸੋਂ ਦੀ ਵੀਡੀਓ ਇੱਕ ਚੱਲ ਰਹੀ ਆ YouTube ਤੇ, ਉਹ ਜਿਹੜਾ ਏਜੰਟ ਆ ਮੁਸਾਦ ਦਾ, ਉਹਦਾ ਰਾਹ ਏਜੰਸੀ ਦਾ, ਉਹ ਦੱਸ ਰਿਹਾ ਰਾਜ ਏਜੰਸੀ ਦਾ ਏਜੰਟ ਵੀ ਅਸੀਂ ਮੁਸਾਦ ਕੋਲ ਗਏ ਆ, ਉੱਥੇ ਟ੍ਰੇਨਿੰਗ ਕਿਵੇਂ ਕਿਵੇਂ ਹੋਈ, ਟ੍ਰੇਨਿੰਗ ਦੱਸੀ ਉਹਨਾਂ ਨੇ, ਫਿਰ ਅਸੀਂ ਕਹਿੰਦੇ ਦੇਸ਼ਾਂ ਜਾ ਕੇ ਬੰਦੇ ਮਾਰੇ ਆ।
ਸਮਝ ਗਿਆ ਜੀ।
ਉਹ ਮੰਨ ਰਿਹਾ ਵੀ ਜਿੰਨੇ ਕਤਲ ਕੀਤੇ ਨੇ ਅਸੀਂ ਇਹ ਆ ਹੁਣ ਕੀਤੇ ਨੇ ਵੀ ਉਹ ਅਸੀਂ ਕੀਤੇ ਨੇ, ਮੰਨ ਗਿਆ ਆਪ ਵੇਖੋ।
ਫਿਰ ਇੱਕ ਗੱਲ ਕਮਾਲ ਦੀ ਗੱਲ ਵੀ ਹੋਰ ਵੀ ਬਗੀਚਾ ਸਿੰਘ ਜੀ, ਇਹ ਜਿਹੜੇ ਤੁਹਾਡੇ ਸੋਰਸ ਕਿੱਡੇ ਮਤਲਬ ਵੀ ਤੁਸੀਂ ਕਿਵੇਂ ਗੱਲ ਦੀ ਪੜਤਾਲ ਕਰ ਰਹੇ ਹੋ ਕਿ ਤੁਸੀਂ ਮਤਲਬ ਤੁਸੀਂ ਬੈਕ ਤੱਕ ਜਾ ਕੇ ਜਾਂਦੇ ਹੋ ਉਸ ਬੰਦੇ ਦੀ?
ਹਾਂ, ਮੈਂ ਅਕਾਲ ਪੁਰਖ ਦੀ ਕਿਰਪਾ ਹੈ, ਜੋ ਸਰਕਾਰ ਨੇ ਕਰਨਾ ਮੈਨੂੰ ਉਹ ਪਤਾ ਲੱਗ ਜਾਂਦਾ ਤੇ ਮੈਂ ਉਸ ਟਾਈਮ ਇਹਨਾਂ ਦੀਆਂ ਜਿਹੜੀ ਆ ਸਾਰਾ ਕੁਝ ਖਿਡਾ ਦੇਣਾ। ਮੇਰੀ ਗੱਲ ਨੂੰ ਕੋਈ ਹਲਕੇ 'ਚ ਲੈਂਦੇ ਰਹੇ ਆ, ਪਹਿਲੋਂ ਧਿਆਨ ਨਹੀਂ ਕੀਤਾ। ਜੋ ਮੈਂ ਗੱਲਾਂ ਚਾਰ ਪੰਜ ਸਾਲ ਪਹਿਲੋਂ ਕਰਦਾ ਰਿਹਾ ਉਹ ਗੱਲਾਂ ਹੋਈਆਂ ਨੇ। ਮੈਂ ਇੱਕ ਮੇਰੀ ਵੀਡੀਓ ਹੈ ਚੌਦਾਂ ਤਰੀਕ ਦੀ, ਚੌਦਾਂ ਮਈ ਦੀ, ਮੇਰੀ YouTube ਤੇ ਵੇਖੋ, ਉਹਦੇ ਵਿੱਚ ਕਿਹਾ ਵੀ ਇੱਕ ਜੇਲ੍ਹ ਦੇ ਵਿੱਚ ਗੈਂਗਸਟਰ ਤੇ ਰਾਜਨੇਤਾ ਮਾਰਿਆ ਜਾਏਗਾ, ਮੁਖਤਿਆਰ ਅੰਸਾਰੀ ਨਾਂ ਵੀ ਲਿਆ, ਉਹਦੀ ਵੀਡੀਓ ਹੈ ਮੇਰੇ ਕੋਲ।
ਅੱਛਾ ਅੱਛਾ ਜੀ,
ਮੈਂ ਉਹ ਚੌਦਾਂ ਨੂੰ ਕਿਹਾ ਤੇ ਅਠਾਈ ਨੂੰ ਕਤਲ ਹੁੰਦਾ ਉਹਦਾ ਜੇਲ੍ਹ 'ਚ ਹੀ, ਮੁਖਤਿਆਰ ਅੰਸਾਰੀ ਦਾ। ਮੁਖਤਾਰ ਮੁਖਤਿਆਰ ਅੰਸਾਰੀ ਮਾਰਿਆ ਗਿਆ, ਲੋਕਾਂ ਨੂੰ ਪਤਾ ਨਹੀਂ ਹੈਗਾ ਜ਼ਿਆਦਾ, ਬਹੁਤੇ ਨੂੰ ਪਤਾ ਨਹੀਂ ਵੀ ਮੁਖਤਿਆਰ ਅੰਸਾਰੀ ਜਿਹੜਾ ਜਿਹੜਾ punjab ਇੱਥੋਂ ਦੀ ਰੋਪੜ ਰੋਪੜ ਜੇਲ੍ਹ 'ਚ ਰਿਹਾ ਸੀ, ਜਿਹਦਾ punjab 'ਚ ਬੜਾ ਰੌਲਾ ਪਿਆ ਸੀ ਵੀ punjab ਸਰਕਾਰ ਨੇ ਉਹਦੀ ਖਰਚਾ ਭਰਿਆ, ਉਹ ਮਾਰ ਦਿੱਤਾ ਗਿਆ ਜੇਲ੍ਹ ਦੇ ਵਿੱਚ।
ਅੱਛਾ ਜੀ, ਹਾਂ ਪਿਆ ਸੀ।
ਤੇ ਉਹ ਮੈਂ ਉਹਦੇ ਮਰਨ ਤੋਂ ਪੰਦਰਾਂ ਦਿਨ ਪਹਿਲੋਂ ਵੀਡੀਓ ਪਾਈ ਆ।
ਹੂੰ ਹੂੰ ਅੱਛਾ ਜੀ,
ਇਹ ਵੀਡੀਓ ਮੇਰੀ YouTube ਤੇ ਵੇਖ ਸਕਦੇ ਹੋ। ਫਿਰ ਮੈਂ ਇੱਕ ਵੀਡੀਓ ਪਾਈ ਸੀ ਵੀ ਉੱਤਰਾਖੰਡ 'ਚ ਇੱਕ ਸਾਧ ਮਾਰਿਆ ਜਾਣਾ, ਉਹ ਵੀ ਮੈਂ ਚੌਦਾਂ ਤਰੀਕ ਨੂੰ ਵੀਡੀਓ ਉਸੇ ਉਸੇ ਵੀਡੀਓ 'ਚ ਕਿਹਾ ਸੀ, ਜਿਹਦੇ ਜਿਹਦੇ ਵਿੱਚ ਮੈਂ ਕਿਹਾ ਸੀ ਮੁਖਤਿਆਰ ਅੰਸਾਰੀ ਮਾਰਿਆ ਜਾਣਾ, ਉਹ 'ਚ ਕਿਹਾ ਸੀ ਮੈਂ ਵੀ ਉੱਤਰਾਖੰਡ 'ਚ ਇੱਕ ਸਾਧ ਮਾਰਿਆ ਜਾਣਾ, ਉਹ ਵੀ ਸਾਧ ਮਾਰਿਆ ਗਿਆ ਉੱਤਰਾਖੰਡ 'ਚ, ਤੁਹਾਨੂੰ ਪਤਾ ਹੀ ਹੈ ਦੋ ਨੌ ਸਿੰਘਾਂ ਨੇ ਮਾਰਿਆ ਸੀਗਾ।
ਹਾਂ ਠੀਕ ਹੈ। ਹੂੰ ਹੂੰ
ਉਹ ਵੀ ਮੈਂ ਪੰਦਰਾਂ ਦਿਨ ਪਹਿਲਾਂ ਗੱਲ ਕੀਤੀ ਸੀ। ਹੁਣ ਇਹ ਹਿਸਾਬ ਲਓ ਵੀ ਉਹਨਾਂ ਦੇ ਕਤਲਾਂ ਤੋਂ ਪਹਿਲਾਂ ਮੈਂ ਗੱਲਾਂ ਕੀਤੀਆਂ ਹੋਈਆਂ ਤੇ ਉਹ YouTube ਤੇ ਵੀਡੀਓ ਪਈਆਂ ਹੋਈਆਂ। ਹੁਣ ਇਹ ਤੇ ਗੱਲਾਂ ਕਈ ਗੱਲਾਂ ਤੇ ਕਹਿ ਸਕਦੇ ਨੇ ਬੰਦੇ ਵੀ ਜਿਹੜੇ ਇਹ ਰਲ ਕੇ, ਜਿਵੇਂ ਮੈਂ ਟੀਵੀ ਚੈਨਲ ਨਾਲ ਰਲ ਕੇ ਗੱਲਾਂ ਕਰਦਾ, ਜਿਵੇਂ ਮੇਰੀਆਂ ਕਈ ਗੱਲਾਂ ਆਈਆਂ, ਵੀਡੀਓ ਆਈਆਂ, ਮੈਂ ਲੋਕਾਂ ਦੇ ਦਿਮਾਗ ਪੜ੍ਹੇ ਉਹਨਾਂ ਦੇ, ਹਨਾ, ਜਿਹੜੇ ਐਂਕਰ ਸੀਗੇ ਉਹਨਾਂ ਦਿਮਾਗ ਪੜ੍ਹੇ।
ਹੂੰ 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 ਆ ਕਾਫੀ ਇੰਟਰਵਿਊ ਚੈਨਲਾਂ ਨੇ ਕੀਤੇ ਵੀ ਸੀ।
ਹੁਣ ਇਹ ਵੇਖੋ ਭੁਚਾਲ ਬਾਰੇ ਉਹ ਕਿਹਦੇ ਨਾਲ ਮੈਂ ਰਲ ਕੇ ਕਿਹਾ ਹੋਏਗਾ ਵੀ ਇੱਕ ਮਹੀਨਾ ਪਹਿਲੋਂ ਕਿਹਾ ਵੀ ਇੰਨੀ ਤਰੀਕ ਨੂੰ ਭੁਚਾਲ ਹੋਣਾ ਤੇ ਉੱਨੀ ਤਰੀਕ ਨੂੰ ਭੁਚਾਲ ਆਇਆ।
ਹੂੰ ਵੇਖੀ ਹੈ ਲੋਕਾਂ ਨੇ।
ਉਹ ਵੀ ਵੇਖੀ ਵੀਡੀਓ ਨਾ, ਲੋਕਾਂ ਵੇਖੀ ਹੈ, ਸਾਰੇ ਲੋਕਾਂ ਨੇ ਉਸ ਟਾਈਮ ਥੱਲੇ ਕਮੈਂਟ ਕੀਤੇ। ਜਦੋਂ ਮੈਂ ਲਿਖ ਕੇ ਪਾਇਆ ਸੀ ਨਾ ਵੀ ਭੁਚਾਲ ਆ ਸਕਦਾ, ਤੇ ਲੋਕਾਂ ਕਿਹਾ ਵੀ ਇਹ ਇਹ ਤੁੱਕਾ ਹੈ, ਹੋ ਨਹੀਂ ਸਕਦਾ, ਵੀ ਇਹ ਨਹੀਂ ਹੋ ਸਕਦਾ, ਵੀ ਇਹ ਤੇ ਕੋਈ ਦੂਜੇ ਜਿਹੜੇ ਆ ਨੇ ਵਿਗਿਆਨੀ ਉਹ ਨਹੀਂ ਦੱਸ ਸਕੇ।
ਹੂੰ ਹੂੰ
ਜਿੱਦਣ ਭੁਚਾਲ ਆ ਗਿਆ ਉਦੋਂ ਫਿਰ ਉਹੀ ਲੋਕ ਕਹਿ ਰਹੇ ਨੇ ਵੀ ਕਮਾਲ ਕਰਦੀ, ਬਾਬੇ ਨੇ ਕਿਹਾ ਸੀ ਵੀ ਮਹੀਨਾ ਤੱਕ ਭੁਚਾਲ ਆ ਸਕਦਾ, ਮਹੀਨੇ ਤੱਕ ਭੁਚਾਲ ਆ ਗਿਆ।
ਹੂੰ ਮੈਂ ਇੱਕ ਚੀਜ਼ ਤੁਹਾਡੇ
ਫਿਰ ਦੱਸੋ ਵੀ ਹੁਣ ਮੈਂ ਉਹ ਰਲ ਕੇ ਵਿਗਿਆਨੀ ਨਾਲ ਰਲ ਕੇ ਗੱਲ ਕੀਤੀ ਜਾਂ ਮੇਰੇ ਮਾਲਕ ਨਾਲ ਰਲ ਕੇ ਗੱਲ ਕੀਤੀ?
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਮੈਂ ਇੱਕ ਤੁਹਾਨੂੰ ਸਵਾਲ ਇਹ ਪੁੱਛਦਾ ਵੀ ਜਿਹੜੀਆਂ ਚੀਜ਼ਾਂ ਤੁਹਾਡੇ ਦਿਮਾਗ 'ਚ ਆਉਂਦੀਆਂ, ਇਹ ਅਕਾਲ ਪੁਰਖ ਦੀ ਆਪਾਂ ਕੋਈ ਕਿਰਪਾ ਕਹਿ ਲਈਏ ਜਾਂ ਸਾਇੰਟੀਫਿਕ ਤਰੀਕਾ, ਕਿੱਦਾਂ ਤੁਸੀਂ ਸੋਚ ਕਿੱਦਾਂ ਲੈਂਦੇ ਹੋ ਇਹ ਚੀਜ਼ਾਂ ਕਹਿ ਕਿਵੇਂ?
ਇਹ ਅਕਾਲ ਪੁਰਖ ਦੀ ਕਿਰਪਾ ਹੈ। ਹੁਣ ਮੈਂ ਤਾਂ ਹੀ ਕਹਿਣਾ, ਇੱਕ ਤੇ ਗੱਲਾਂ ਹੋ ਗਈਆਂ ਵੀ ਜਿਹੜੀਆਂ ਦੁਨਿਆਵੀ ਚੀਜ਼ਾਂ ਹੋ ਰਹੀਆਂ, ਇੱਕ ਮੈਂ ਉਹ ਗੱਲ ਕੀਤੀ ਆ ਜਿਹੜੀ ਕੁਦਰਤ ਵੱਲੋਂ ਹੋਈ, ਭੁਚਾਲ ਜਿਹੜਾ ਉਹ ਕੁਦਰਤ ਵੱਲੋਂ ਲਿਆਂਦਾ ਗਿਆ।
ਹਾਂ ਦੁਨਾਈ ਹੋ ਰਹੀਆਂ ਨੇ। ਹੂੰ
ਜੇ ਮੈਂ ਭੁਚਾਲ ਬਾਰੇ ਦੱਸ ਸਕਦਾ ਤੇ ਇਹ ਕੁਦਰਤੀ ਗੱਲਾਂ ਤੇ ਜਿਹੜੀਆਂ ਜਿਹੜੇ ਦੁਨਿਆਵੀ ਗੱਲਾਂ ਨੇ ਇਹ ਤੇ ਫਿਰ ਦੱਸਣੀਆਂ ਨੇ।
ਹੂੰ ਹੂੰ
ਇੱਕ ਤਾਂ ਦੁਨਿਆਵੀ ਗੱਲਾਂ ਕਹਿ ਸਕਦੇ ਨਾ ਵੀ ਇਹਦੀ ਇਹਦਾ ਇਹਦਾ ਕੋਈ ਸੋਰਸ ਹੋ ਸਕਦਾ, ਇਹਨੂੰ ਪਹਿਲੋਂ ਪਤਾ ਲੱਗ ਜਾਂਦਾ, ਤੇ ਪਹਿਲੋਂ ਪਤਾ ਤਾਂ ਮੈਨੂੰ ਰੱਬ ਦੀਆਂ ਗੱਲਾਂ ਦਾ ਵੀ ਪਤਾ ਲੱਗ ਜਾਂਦਾ।
ਹਾਂ ਹਾਂ ਅੱਛਾ, ਵਾਹ ਜੀ ਵਾਹ।
ਮੇਰੇ ਮੈਂ ਅੱਗੇ ਵੀ ਦਸ ਗੱਲ ਕੀਤੀ ਨਹੀਂ, ਮੇਰੇ ਪਿਤਾ ਜੀ ਦੀ ਡੈਥ ਹੋਣੀ ਸੀ, ਪਤਾ ਲੱਗ ਗਿਆ ਸੀਗਾ ਉਹਨਾਂ ਨੂੰ।
ਅੱਛਾ, ਲੱਗ ਗਿਆ ਸੀ।
ਮੈਂ ਫਿਰ ਉਹਦੇ ਮੈਂ ਮਾਸੀ ਨੂੰ ਮਿਲਾ ਕੇ ਲਿਆਇਆ, ਮਾਸੀ ਦੇ ਮੁੰਡੇ ਨੂੰ ਮਿਲਾ ਕੇ ਲਿਆਇਆ, ਅੰਮ੍ਰਿਤਸਰ ਰਹਿੰਦੇ ਨੇ,
ਮੈਂ ਤੁਸੀਂ ਤੁਹਾਨੂੰ ਇਹ ਸੁੱਝ ਗਿਆ ਸੀ ਸਾਰਾ ਸਿਸਟਮ ਵੀ, ਫਿਰ ਤੁਸੀਂ ਉਹਨਾਂ ਨੂੰ ਆਪਣੇ ਰਿਲੇਟਿਵ ਰਿਸ਼ਤੇਦਾਰਾਂ ਨੂੰ ਮਿਲਾਤਾ ਹੈ।
ਸਾਰਾ ਪਤਾ ਲੱਗ ਗਿਆ ਸੀ ਇੰਨੇ ਤਰੀਕ ਨੂੰ ਜਾਣਾ ਹੈ। ਉਹਨਾਂ ਦੇ ਪੁਰਾਣੇ ਬਜ਼ੁਰਗ ਜਿਹੜੇ ਹਨ ਨਾ ਮੇਰੇ, ਜਿਨ੍ਹਾਂ ਕੋਲ ਮੇਰਾ ਡੈਡੀ ਨੂੰ ਗਏ ਨੂੰ ਚਾਲੀ ਪੰਜਾਹ ਸਾਲ ਹੋ ਗਏ ਸਨ, ਉਹਨਾਂ ਨੂੰ ਮਿਲਾ ਕੇ ਲਿਆਇਆ।
ਹੂੰ ਹੂੰ
ਮੈਂ ਆਪਣੇ ਡੈਡੀ ਦੇ ਭੂਆ ਦੇ ਮੁੰਡੇ ਨੂੰ ਮਿਲਾ ਕੇ ਲਿਆਇਆ ਅੰਮ੍ਰਿਤਸਰ ਜਾ ਕੇ।
ਵਾਹ ਜੀ ਵਾਹ।
ਫਿਰ ਮੈਂ ਉਹਨਾਂ ਨੂੰ ਹਵਾਈ ਜਹਾਜ਼ ਤੇ ਹਜ਼ੂਰ ਸਾਹਿਬ ਦਰਸ਼ਨ ਕਰਾ ਕੇ ਲਿਆਇਆ,
ਸਾਰੀ ਜੋ ਉਹਨਾਂ ਦੀ ਮਨ ਦੀ ਇੱਛਾ ਸਨ ਸਾਰੀ ਉਹ ਪੂਰੀਆਂ ਕੀਤੀਆਂ।
ਸਾਰੀਆਂ ਪੂਰੀਆਂ ਕੀਤੀਆਂ ਥੋੜ੍ਹੇ ਜਿਹੇ ਵਿੱਚ ਵਿੱਚ ਹਜ਼ੂਰ ਸਾਹਿਬ ਲੈ ਗਿਆ ਤੇ ਉਹ ਹਜ਼ੂਰ ਸਾਹਿਬ ਸੇਵਾ ਸੇਵਾ ਕਰਦੇ ਰਹੇ ਨੇ ਬਹੁਤ ਚਿਰ।
ਇੱਕ ਗੱਲ ਇੱਕ ਗੱਲ
ਉੱਥੇ ਜਾ ਕੇ ਬਾਬਾ ਨਰਿੰਦਰ ਸਿੰਘ ਨੂੰ ਮਿਲੇ ਤੇ ਬਾਬਾ ਨਰਿੰਦਰ ਸਿੰਘ ਨੇ ਪਛਾਣ ਲਿਆ। ਉਹ ਕੁੰਡਾ ਸਿਆ, ਉਹ ਮੇਰੇ ਡੈਡੀ ਦੇ ਮੁੱਛਾਂ ਬੜੀਆਂ ਕੁੰਡੀਆਂ ਹੁੰਦੀਆਂ ਹਨ ਤੇ ਛੋਟੀ ਉਮਰ ਦਾ ਸੀ ਉਹ।
ਹਾਂ, ਉਹਨਾਂ ਦਾ ਚਿਹਰਾ ਬੜਾ ਮਿਲਦਾ ਹੈ।
ਉਹਨਾਂ ਕਹਿੰਦੇ ਤੂੰ ਕੁੰਡਾ ਹੈ, ਵੇਖ ਕੇ ਨਾ ਮੇਰੇ ਡੈਡੀ ਨੂੰ ਬਾਬਾ ਬਲਿੰਦਰ ਸਿੰਘ ਕਹਿੰਦੇ ਕੁੰਡਾ ਸਿੰਘ ਏ, ਕਿਉਂ ਮੇਰੇ ਡੈਡੀ ਨੂੰ ਕੁੰਡਾ ਸਿੰਘ ਕਹਿੰਦੇ, ਮੁੱਛਾਂ ਕੁੰਡੀਆਂ ਰੱਖਦੇ ਸੀਗੇ।
ਹਾਂ ਹਾਂ ਮੁੱਛਾਂ ਕੁੰਡੀਆਂ ਰੱਖਦੇ ਸੀ।
ਤੇ ਉੱਥੇ ਫਿਰ ਬਾਬਾ ਬਲਵਿੰਦਰ ਸਿੰਘ ਨੇ ਪੰਜ ਛੇ ਦਿਨ ਉਹਨੂੰ ਆਪਣੇ ਕੋਲ ਰੱਖਿਆ ਉੱਥੇ।
ਅੱਛਾ ਜੀ, ਵਾਹ ਜੀ ਵਾਹ।
ਹਾਂਜੀ, ਉੱਥੇ ਹਫ਼ਤਾ ਲਾ ਕੇ ਐਸਾ ਹੀ। ਤੇ ਉਹ ਫਿਰ ਵੇਖੋ ਉਹਨਾਂ ਦੀ ਜਦੋਂ ਡੈਥ ਹੋਣੀ ਸੀ, ਹੁਣ ਮੈਂ ਸਾਰੇ ਪਰਿਵਾਰ ਨੂੰ ਨਹੀਂ ਦੱਸ ਸਕਦਾ ਇਹ ਗੱਲਾਂ ਦੱਸਣ ਵਾਲੀਆਂ ਗੱਲਾਂ ਬਹੁਤ ਕੁਝ ਨੇ।
ਹਾਂ ਵੈਸੇ ਇੱਕ ਪਰ
ਹੁਣ ਮੈਨੂੰ ਕਈ ਕਹਿਣਗੇ ਵੀ ਜਿਹੜੇ ਤੂੰ ਆਹ ਗੱਲਾਂ ਦੱਸ ਸਕਦਾ, ਇਹ ਤੇ ਫਿਰ ਤੈਨੂੰ ਵੀ ਪਤਾ ਹੋਣਾ ਵੀ ਤੈਨੂੰ ਗੋਲੀ ਕਦੋਂ ਵੱਜਣੀ ਹੈ।
ਹਾਂ ਆ ਪਰ ਸਾਹਮਣੇ ਨਹੀਂ ਕੀਤੀ ਹੈ।
ਇਹ ਕੁਝ ਗੱਲਾਂ ਹੈਗੀਆਂ ਨੇ, ਸਾਰੀਆਂ ਗੱਲਾਂ ਸਾਹਮਣੇ ਨਹੀਂ ਕੀਤੀਆਂ ਜਾ ਸਕਦੀਆਂ।
ਬਾਕੀ ਇੱਕ ਗੱਲ
ਕੁਝ ਕੁਦਰਤ ਵੱਲੋਂ ਜੋ ਕੁਦਰਤ ਕਰਦਾ ਨਾ, ਕੁਦਰਤ ਦੀ ਕਿਸੇ ਨੂੰ ਰੱਬ ਨਹੀਂ ਬਣਨ ਦਿੰਦਾ।
ਹੂੰ
ਕੁਦਰਤ ਦੀਆਂ ਵੀ ਜਿਹੜੀਆਂ ਇਹ ਨਾ ਚੀਜ਼ਾਂ ਚੇਂਜ ਹੁੰਦੀਆਂ ਰਹਿੰਦੀਆਂ ਨੇ, ਜਿਹੜੀਆਂ ਸਾਡੀਆਂ ਬੜਾ ਕੁਝ ਚੇਂਜ ਹੁੰਦਾ ਰਹਿੰਦਾ ਲਗਾਤਾਰ, ਉਹ ਨਹੀਂ ਗਾ।
ਇੱਕ ਹਿਸਟਰੀ ਦੇ ਵਿੱਚ ਵੀ ਹੈਗਾ ਸੀ ਇੱਕ ਆਪਣੇ ਦੱਸਦੇ ਸੀ ਕਿ ਵੀ ਮਹਾਂਪੁਰਸ਼ਾਂ ਨੂੰ ਤੱਪ ਵਿਆਹ ਸੀ ਮੁੰਡੇ ਦਾ ਤਾਂ ਥੱਪੜ ਪਿਆ ਸੀ ਇਹ, ਤੇ ਉਹ ਆਖਦਾ ਵੀ ਥੱਪੜ ਕਿਉਂ ਸੇਕਣਾ, ਉਹ ਕਹਿੰਦਾ ਵੀ ਵਕਤ ਆਏਗਾ ਪਤਾ ਲੱਗ ਜਾਏਗਾ। ਤੇ ਅਗਲੇ ਦਿਨ ਉਹਦੀ ਡੈਥ ਹੋ ਗਈ ਤੇ ਪਤਾ ਲੱਗਿਆ ਵੀ ਕਈ ਬੰਦੇ ਜਿਹੜੀ ਚੀਜ਼ਾਂ ਨੇ ਨਹੀਂ ਕਰਦੇ।
ਹੂੰ
ਫਿਰ ਇੱਕ ਗੱਲ ਤਾਂ ਹੋਰ ਵੀ ਚੀਜ਼ ਹੈ, ਫਿਰ ਤੇ ਜੇ ਤੁਸੀਂ ਦੂਜੇ ਤਰੀਕੇ ਨਾਲ ਚੱਲਣਾ ਹੁੰਦਾ ਫਿਰ ਤਾਂ ਬਗੇਸ਼ਵਰ ਧਾਮ ਵਾਂਗ ਤੁਸੀਂ ਵੀ ਦੁਨੀਆ ਮਗਰ ਲਾਈ ਹੋਣੀ ਸੀ।
ਮੈਂ ਮੇਰੇ ਕੋਲ ਮੈਂ ਚਾਹਾਂ ਤੇ ਮੈਂ ਕਰ ਸਕਦਾ ਕੰਮ ਇਹ ਵੀ ਦੁਨੀਆ ਮੇਰੇ ਕੋਲ ਹੁਣ ਐਤਵਾਰ ਨੂੰ ਬਹੁਤ ਦੁਨੀਆ ਆਉਂਦੀ ਆ, ਪਰ ਮੈਂ ਦੁਨੀਆ ਨੂੰ ਇਹ ਮੈਂ ਮੈਂ ਉਹਨਾਂ ਨੂੰ ਕਹਿੰਦਾ ਇਹ ਜਿਹੜੇ ਵੀ ਮੇਰੇ ਕੋਲ ਆਉਣ ਵੀ ਕੋਈ ਜਦੋਂ ਸਿਰ ਤੋਂ ਪਾਣੀ ਲੰਘ ਜੇ ਨਾ, ਕੋਈ ਗੱਲ ਦਾ ਕੋਈ ਨਹੀਂ ਤੁਹਾਨੂੰ ਪਤਾ ਲੱਗਦਾ, ਉਹ ਆਓ ਮੇਰੇ ਕੋਲ।
ਬਸ ਸਾਦਾ ਜੀਵਨ ਜੀਂਦੇ ਆ। ਹੂੰ
ਆਮ ਬੰਦੇ ਦਾ ਆਉਣ ਦੀ ਲੋੜ ਦੀ ਨਹੀਂ ਮੇਰੇ ਕੋਲ ਹੈਗੀ। ਮੈਂ ਕੋਈ ਬਾਬਾ ਨਹੀਂ ਹੈਗਾ ਵੀ ਮੈਂ ਭੀੜ ਇਕੱਠੀ ਕਰਨੀ ਚਾਹੁੰਦਾ। ਜੇ ਭੀੜ ਇਕੱਠੇ ਕਰਨੀ ਹੈ ਤਾਂ ਮੈਂ ਪ੍ਰੋਗਰਾਮ ਖੜੇ ਕਰਦਾ, ਲਾਣੇ ਸ਼ੁਰੂ ਕਰਦਾ, ਦੀਵਾਨ ਲਾਣੇ ਸ਼ੁਰੂ ਕਰਦਾ।
ਅੱਛਾ, ਪ੍ਰੋਗਰਾਮ ਖੜੇ ਕਰ।
ਤੇ ਫਿਰ ਮੈਂ ਇੱਥੋਂ ਤੱਕ ਵੀ ਇਹ ਗੱਲ ਕਹੀ ਹੈ ਵੀ ਮੈਂ ਨਾਮ ਸਿਮਰਨ ਕਿਵੇਂ ਕਰਨਾ ਹੈ, ਨਾਮ ਸਿਮਰਨ ਬਾਰੇ, ਆਪਣੇ ਦਸਵੰਧ ਬਾਰੇ। ਮੈਂ ਹੁਣ ਬਹੁਤ ਗੱਲਾਂ ਨੇ ਇਹੋ ਜਿਹੀਆਂ ਵੀ ਆਪਣਾ ਮੈਂ ਸਰੀਰ ਛੱਡ ਕੇ ਆਪਣਾ ਸਰੀਰ ਛੱਡ ਕੇ ਜਾ ਸਕਦਾ, ਬਹੁਤ ਗੱਲਾਂ ਹੁੰਦੀਆਂ ਨੇ।
ਆ ਮੈਂ ਸਮਝ ਗਿਆ ਤੁਹਾਡੀ ਗੱਲ ਵੀ ਤੁਸੀਂ ਫਿਰ ਵੀ ਕਿਤੇ ਨਾ ਕਿਤੇ ਲੋਕਾਂ ਦੀ ਜੇ ਹੈਲਪ ਕਰਦੇ ਹੋ ਤਾਂ ਉਹਨੂੰ ਅਕਾਲ ਪੁਰਖ ਉਸ ਵਾਹਿਗੁਰੂ ਨਾਲ ਜੋੜਨ ਦੀ ਗੱਲ ਕਰਦੇ ਹੋ, ਮਤਲਬ ਇਸ ਤੱਕ ਰੱਖਦੇ ਹੋ, ਵਹਿਮ ਭਰਮ ਚ ਨਹੀਂ ਪਾਣਾ ਵੀ ਲੋਕਾਂ ਨੂੰ ਆਖਣਾ ਵੀ ਇਸ ਚੀਜ਼ ਉੱਤੇ ਡਿਪੈਂਡ ਨਹੀਂ ਰਹਿਣਾ ਤੁਸੀਂ।
ਜੋੜਨ ਦੀ ਗੱਲ ਕਰਨੀ ਮੈਂ ਨਾ, ਅਕਾਲ ਪੁਰਖ ਦੇ ਭਾਣੇ 'ਚ ਰਹਿਣਾ।
ਹੂੰ ਹੂੰ
ਤੇ ਜਿਹੜੀਆਂ ਇਹ ਦੁਨਿਆਵੀ ਚੀਜ਼ਾਂ ਨੇ, ਜਿਵੇਂ ਹੁਣ ਧਮਕੀ ਇਹਨਾਂ ਦੀ ਆਈ ਜਾਂ ਗੱਲਾਂ ਆਈਆਂ, ਚੀਜ਼ਾਂ ਬੜਾ ਕੁਝ ਸਾਨੂੰ ਕਲੀਅਰ ਹੁੰਦਾ। ਪਰ ਇਹ ਜ਼ਰੂਰ ਆ ਵੀ ਸਰਕਾਰ ਜਿਹੜੀ ਆ ਉਹ ਕਿੱਡੀ ਗੰਦੀ ਖੇਡ ਖੇਡ ਰਹੀ ਆ, ਵੀ ਸਰਕਾਰ ਨੇ ਸਾਨੂੰ ਸਿਕਿਉਰਿਟੀ ਦੇਣ ਦੀ ਬਜਾਏ ਉਲਟਾ ਮੇਰੀ ਹੀ ਜਿਹੜੀ ਇਹ ਕੋਸ਼ਿਸ਼ ਕੀਤੀ ਆ ਕਿ ਇਹਨਾਂ ਨੇ ਜੇਲ੍ਹ 'ਚ
ਹੂੰ ਆ ਪਿੱਛੇ ਜਿਹੇ ਤੁਹਾਡੇ ਦਫ਼ਤਰ ਦੇ ਉੱਤੇ ਵੀ ਅਟੈਕ ਕੀਤਾ ਗਿਆ, ਭੰਨਿਆ ਗਿਆ, ਤੁਹਾਡੀ ਵੀਡੀਓ ਅਸੀਂ ਕਾਫੀ ਦੇਖੀਆਂ ਨੇ।
ਦਫ਼ਤਰ ਭੰਨਿਆ ਮੇਰਾ ਸਾਰਾ ਇਹਨਾਂ ਨੇ। ਹਾਂ ਹਾਂ ਮੇਰਾ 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 ਮੈਂ ਸ਼ੁਰੂ ਤੋਂ ਲੈ ਕੇ ਨਾ ਜਦੋਂ ਮੈਂ ਸੰਘਰਸ਼ ਆਪਣਾ ਆਜ਼ਾਦੀ ਦੀ ਗੱਲ ਕਰਨਾ, ਹੁਣ ਵੇਖੋ ਵੀਡੀਓ ਆ ਰਹੀ ਤੇ ਦੋ ਤਿੰਨ ਦਿਨ ਹੋ ਗਏ ਨੇ, ਇੱਕ ਮੈਂਬਰ ਪਾਰਲੀਮੈਂਟ ਮੈਂਬਰ ਪਾਰਲੀਮੈਂਟ ਦੇ ਵਿੱਚ ਐਮਪੀ ਇੱਕ ਉਹ ਕਹਿ ਰਿਹਾ ਜੈ ਹਿੰਦੂ ਰਾਸ਼ਟਰ।
ਅੱਛਾ, ਹਾਂ, ਇਹ ਹੋਈ ਹੈ ਵਾਇਰਲ,
ਵੇਖੋ ਵੀ ਇੱਕ ਤੇ ਕਿਹਾ ਕਿਹਾ ਗਿਆ ਵੀ ਉੱਥੇ ਜੋ ਲਿਖ ਕੇ ਦਿੱਤਾ ਜਾਂਦਾ ਉਸ ਤੋਂ ਬਿਨਾਂ ਕੋਈ ਬੋਲ ਨਹੀਂ ਸਕਦੇ।
ਉਹ ਬੋਲਣਾ ਹਿੰਦੂ ਰਾਸ਼ਟਰ ਦਾ ਕੀਤਾ
ਉਹ ਹਿੰਦੂ ਰਾਸ਼ਟਰ ਬੋਲਿਆ, ਉੱਤੇ ਪਰਚਾ ਦਰਜ ਕਿਉਂ ਨਹੀਂ? ਤੇ ਜੇ ਸਾਡਾ ਕੋਈ ਖਾਲਸਾ ਜਿੰਦਾਬਾਦ ਬੋਲ ਜੇ ਸਾਡੇ ਤੇ ਪਰਚਾ ਦਰਜ,
ਤਾਂ ਭਾਈ ਅੰਮ੍ਰਿਤਪਾਲ ਵਰਗੇ ਸੁੱਟੇ ਨਹੀਂ ਅੰਦਰ ਜੇਲ੍ਹ।
ਉਹ ਉੱਥੇ ਸੁੱਟੇ ਨੇ। ਫਿਰ ਇੱਕ ਐਮਪੀ ਬੋਲ ਰਿਹਾ ਉਹਦੇ ਵਿੱਚ ਲੋਕ ਸਭਾ ਦੇ ਵਿੱਚ ਹੀ, ਉਹ ਬੋਲ ਰਹੀ ਹੈ ਜੇ ਭਾਰਤ ਮੇ ਰਹਿਣਾ ਹੋਗਾ ਤੇ ਜੈ ਸ਼੍ਰੀ ਰਾਮ ਕਹਿਣਾ ਹੋਗਾ। ਇਹ ਕਿਵੇਂ ਉੱਤੇ ਪਰਚਾ ਕਿਉਂ ਨਹੀਂ ਹੋਇਆ? ਜੇ ਅਸੀਂ ਜੇ ਅਸੀਂ ਕਹਿ ਦਈਏ ਵੀ ਜੇ ਪੰਜਾਬ 'ਚ ਰਹਿਣਾ ਹੈਗਾ ਤੇ ਉੱਥੇ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਕਹਿਣਾ ਹੋਏਗਾ, ਅਸੀਂ ਨਹੀਂ ਕਿਹਾ ਕਿਸੇ ਨੂੰ, ਕਿਉਂਕਿ ਸਾਡਾ ਸਿੱਖ ਰਾਜ ਰਿਹਾ ਤੇ ਸਾਰਿਆਂ ਦੀ ਧਰਮਾਂ ਨੂੰ ਆਜ਼ਾਦੀ ਰਹੀ ਆ।
ਹੂੰ ਹੂੰ
ਇੱਥੇ ਸਾਡੇ ਨਾਲ ਜੇ ਧੱਕਾ ਹੋ ਰਿਹਾ, ਪੰਜਾਬੀਓ ਨੌਜਵਾਨੋ, ਇਹ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਬੜਾ ਭੁਗਤਣਾ ਪੈਣਾ ਜੇ ਤੁਸੀਂ ਆਪਣੇ ਰਾਜ ਵਾਸਤੇ, ਆਪਣੀ ਆਜ਼ਾਦੀ ਵਾਸਤੇ ਨਾ ਨਾ ਖੜੇ ਹੋਏ। ਅੱਜ ਤੇ ਤੁਸੀਂ ਆਪਣੀਆਂ ਮੌਜਾਂ ਮਾਣ ਰਹੇ ਹੋ, ਤੁਹਾਡੇ ਬੱਚੇ ਜਿਹੜੇ ਨਾ ਜਦੋਂ ਗੁਲਾਮ ਹੋ ਗਏ, ਰੋਵੋਗੇ ਪਿੱਟੋਗੇ ਤੁਸੀਂ ਜੇ ਨਾ ਤੁਸੀਂ ਅਗਵਾਈ ਕੀਤੀ।
ਬਗੀਚਾ ਸਿੰਘ ਜੀ, ਹਰ ਬੰਦਾ ਚਲੋ ਕੌਮ ਦਾ ਦਰਦ ਰੱਖਦਾ, ਲੜਾਈ ਵੀ ਲੜਨਾ ਚਾਹੁੰਦਾ, ਪਰ ਉਹ ਗੱਲ ਹੈ ਕਿ ਜਦੋਂ ਦੀ ਇਹੋ ਜਿਹੀ ਚੀਜ਼ਾਂ ਬਾਹਰ ਆਉਂਦੀਆਂ ਨੇ, ਲੋਕ ਮਾਪੇ ਵੀ ਕਹਿੰਦੇ ਨੇ ਵੀ ਬੱਚੇ ਨੂੰ ਮਾਰ ਦੇਣਗੇ ਜਾਂ ਕੋਈ ਸੰਘਰਸ਼ੀਆਂ ਨੂੰ ਅੱਗੇ ਨਹੀਂ ਵਧਣ ਦਿੰਦੇ। ਕਰਨਾ ਕੀ ਚਾਹੀਦਾ ਤੁਹਾਡੇ ਹਿਸਾਬ ਨਾਲ ਕੀ?
ਉਹ ਯਾਰ ਪਹਿਲੋਂ ਕਿਹੜਾ ਹੁਣ ਆਉਂਦੇ ਨੇ ਇਹ ਤੁਸੀਂ ਬੰਦੇ ਮਰਾਓਗੇ, ਮੁੰਡੇ ਮਰਾਓਗੇ, ਤੇ ਫਿਰ ਪਹਿਲੋਂ ਕਹਿਣਗੇ ਗੁਰੂ ਗੋਬਿੰਦ ਸਿੰਘ ਜੀ ਮੁੰਡੇ ਬਣਾਉਂਦੇ ਰਹੇ ਨੇ।
ਹੂੰ
ਜੇ ਜੰਗ ਲੜਨਾ ਉੱਥੇ ਕਤਲ ਵੀ ਹੁੰਦੇ ਹੁੰਦੇ ਨੇ। ਜੇ ਜਿਹੜੀਆਂ ਫੌਜਾਂ ਨੇ, ਫੌਜਾਂ ਲੱਗੀਆਂ ਨੇ, ਫੌਜ ਬੰਦੇ ਮਰਦੇ ਨੇਗੇ ਤੇ ਲੋਕੀ ਫੌਜ ਬੰਦੇ ਭੇਜਦੇ ਨਹੀਂਗੇ, ਤੇ ਫਿਰ ਘਰ ਬਹਿ ਜਾਣਾ ਵੀ ਫੌਜੀ ਦੇ ਜਿਹੜਾ ਜਾਏਗਾ ਗੋਲੀ ਵੱਜੇਗੀ।
ਭੇਜ ਦੇਣੇ। ਹੂੰ
ਇਸ ਕਰਕੇ ਬਹੁਤ ਕਹੀ ਜਾਂਦੇ ਨਾ ਵੀ ਅਸੀਂ ਨਾ ਨਾ ਜੀ ਅਸੀਂ ਮੁੰਡੇ ਨਹੀਂ ਮਰਵਾਣੇ, ਅਸੀਂ ਬੰਦੇ ਨਹੀਂ ਮਰਵਾਣੇ।
ਆ ਡਰ ਤਾਂ ਤੁਹਾਨੂੰ ਵੀ, ਜੇ ਜੇ ਤੁਸੀਂ ਵੀ ਇਹ ਗੱਲ ਸੋਚਦੇ ਵੀ ਯਾਰ ਇਹ ਤਾਂ ਪੰਗਾ ਲੈਣ ਵਾਲੀ ਗੱਲ ਹੈ, ਤੁਸੀਂ ਵੀ ਨਾ ਵੈਸੇ ਹੂੰ
ਮੈਂ ਮੈਂ ਵੀ ਚੁੱਪ ਕਰ ਘਰ ਬਹਿ ਜਾਂਦਾ, ਮੈਂ ਉਹਨਾਂ ਕੇ ਬੋਲਦੀ ਨਾ ਜੀ। ਜਿਵੇਂ ਉਹਨਾਂ ਨੇ ਮੈਨੂੰ ਗਾਲਾਂ ਕੱਢ ਰਹੇ ਸੀਗੇ, ਜਿਵੇਂ ਮੈਨੂੰ ਵੰਗਾਰ ਰਹੇ ਸੀ, ਤੇ ਮੈਂ ਵੀ ਉਹਨਾਂ ਕੇ ਹੱਥ ਜੋੜਦਾ ਵੀ ਦੱਸੋ ਜੀ ਮੈਂ ਕੁਛ ਨਹੀਂ ਕਰਦਾ ਇਸ ਤੋਂ ਬਾਅਦ, ਮੈਂ ਤੁਹਾਡੇ ਪੈਰੀ ਪੈਣਾ।
ਹੂੰ
ਮੈਂ ਕਹਿੰਦਾ ਮੈਂ ਤੇ ਉਹਦੀ ਐਸੀ ਤੇ ਫੇਰਤੀ ਤੁਸੀਂ ਤੁਹਾਡੀ।
ਤੁਸੀਂ ਇੱਕ ਦੇ ਦੋ ਸੁਣਾਈਆਂ ਨੇ ਭਾਜੀ ਨੇ।
ਮੈਂ ਇੱਕ ਇੱਕ ਦਿਨ ਦੋ ਸੁਣਾਈਆਂ ਉਹਨਾਂ ਨੂੰ, ਆਓ ਤੁਸੀਂ ਕਿੱਧਰ ਆਉਂਦੇ ਹੋ, ਦੱਸੋ ਤੁਸੀਂ ਕਿੱਥੇ ਹੋ, ਮੈਂ ਉੱਥੇ ਹੁੰਦਾ।
ਅੱਛਾ, ਬਸ ਕੋਈ ਪਰਵਾਹ ਨਹੀਂ, ਕੋਈ ਡਰ ਨਹੀਂ ਉਹਨਾਂ ਦਾ।
ਕਾਹਦਾ ਪਰਵਾਹ ਮੈਨੂੰ ਕੋਈ, ਜਿੰਨਾ ਚਿਰ ਪਰਮਾਤਮਾ ਨੇ ਸਵਾਸ ਬਖਸ਼ੇ ਨੇ ਉਹਨਾਂ ਚਿਰ ਕੋਈ ਨਹੀਂ ਲੈ ਸਕਦਾ।
ਤੇ ਫਿਰ ਵੀ ਕੋਈ ਤਾਂ ਕੋਈ ਤਾਂ ਚਲੋ ਪ੍ਰਸ਼ਾਸਨ ਨੂੰ ਕਿਸੇ ਨੂੰ ਕੋਈ ਤਾਂ ਹੋਏਗਾ ਵੀ ਚਲੋ ਕਿਸੇ ਤਰੀਕੇ ਨਾਲ ਚਲੋ ਸਿਕਿਉਰ।
ਮੈਂ ਕਰ ਰਿਹਾ ਮੈਂ ਵੈਸੇ ਸਾਰਿਆਂ ਦੀ ਸਲਾਹ ਸਾਰਿਆਂ ਨੇ ਕੀਤੀ ਹੈ ਵੀ ਕੋਈ ਪ੍ਰਸ਼ਾਸਨ ਨੂੰ ਜ਼ਰੂਰ ਇਹਦੀ ਐਪਲੀਕੇਸ਼ਨ ਦਿਓ, ਤੇ ਮੈਂ ਪੂਰੇ ਇੱਕ ਵਾਰੀ ਪੂਰੇ ਹਾਈ ਹਾਈ ਲੈਵਲ ਤੇ।
ਹੂੰ ਵੀ ਇੱਕ ਤੁਸੀਂ ਐਡਵਾਂਸ ਕਹਿ ਰਹੇ ਹੋ, ਪਹਿਲਾਂ ਵੀ ਚੀਜ਼ਾਂ ਤੁਸੀਂ ਐਡਵਾਂਸ ਕਹਿ ਦਿੰਦੇ ਵੀ ਇਹ ਕੰਮ ਹੋ ਜਾਣਾ, ਤੁਸੀਂ ਆਪਣੇ ਵਾਸਤੇ ਵੀ ਐਡਵਾਂਸ ਕਹਿ ਰਹੇ ਹੋ ਵੀ ਮੈਨੂੰ ਜ਼ਰੂਰਤ ਹੈ ਵੀ ਕੱਲ੍ਹ ਨੂੰ ਕੋਈ ਇਹ ਨਾ ਹੋਵੇ ਕੋਈ ਬੰਦਾ ਕਹਦੇ ਭਾਣਾ ਵਾਪਰੇ ਵੀ ਬਗੀਚਾ ਸਿੰਘ ਨੇ ਅਪਰੋਚ ਨਹੀਂ ਕੀਤਾ, ਉਹ ਤਾਂ ਪਹਿਲਾਂ ਹੀ ਕਹਿ ਰਿਹਾ ਵੀ ਮੈਨੂੰ ਕੁਛ ਸਿਕਿਉਰਿਟੀ ਦੇ ਦਿਓ, ਲਾਇਸੈਂਸ ਦੇ ਦਿਓ, ਆਪਣੀ ਸੇਫਟੀ ਵਾਸਤੇ ਦੇ ਦਿਓ।
ਹਾਂ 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 ਪਰ ਨਹੀਂ ਦੇ ਰਹੇ ਹੁਣ। ਤੇ ਬਾਕੀ ਮੈਂ ਕੋਈ ਕਹਿ ਮੈਂ ਹੁਣ ਮੇਰੀ ਸਲਾਹ ਵੀ ਸਰਕਾਰ ਕੋਲ ਨਾ ਇੱਕ ਵਾਰੀ ਐਪਲੀਕੇਸ਼ਨ ਲਿਖ ਕੇ ਦੇ ਰਿਹਾ ਮੈਂ ਵੀ ਇਹ ਨਾ ਕੱਲ੍ਹ ਨੂੰ ਕਹਿ ਦੇਣ ਵੀ ਸਾਨੂੰ ਇਹਨੇ ਦੱਸਿਆ ਨਹੀਂ ਸੀਗਾ।
ਹੂੰ ਠੀਕ ਹੈ।
ਤੇ ਉਹ ਹੁਣ ਮੈਂ ਵੱਡੇ ਪੱਧਰ ਤੇ punjab ਦੇ ਮੁੱਖ ਮੰਤਰੀ ਨੂੰ ਤੇ ਡੀ ਜੀ ਪੀ ਨੂੰ ਸਾਰਿਆਂ ਨੂੰ, ਕਿਉਂਕਿ ਮੇਰਾ punjab ਦਫ਼ਤਰ ਆ ਤੇ punjab 'ਚ ਵੀ ਆ ਤੇ ਮੈਂ ਹਰਿਆਣੇ 'ਚ ਮੇਰਾ ਘਰ ਆ ਤੇ ਹਰਿਆਣੇ 'ਚ ਵੀ ਹਾਂ ਮੈਂ, ਕਿਉਂਕਿ ਮੈਂ ਨਹੀਂ ਰੋਜ਼ ਮੈਂ ਸ਼ਾਮ ਨੂੰ ਹਰਿਆਣੇ 'ਚ ਹੁੰਦਾ, ਸਵੇਰੇ punjab ਜਾਣਾ ਹੁੰਦਾ, ਤੇ ਮੈਂ ਦੋਵੇਂ ਸਟੇਟਾਂ ਦੀ ਜਿਹੜੀ ਆ ਸਰਕਾਰ ਆ ਉਹਨਾਂ ਦੋਵਾਂ ਨੂੰ ਮੈਂ ਲਿਖ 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 ਰਿਹਾ ਵਾਂ, ਤੇ ਉਹਦਾ ਜਿਹੜਾ ਵੀ ਫਿਰ ਅੱਗੋਂ ਹੋਏਗਾ ਵੇਖੀ ਜਾਏਗੀ ਜੀ।
ਹੂੰ ਅਬ ਤਾਂ ਦੋਵੇਂ ਸਟੇਟਾਂ ਦੇ ਮਤਲਬ ਸੈਂਟਰ 'ਚ ਹੀ ਬੈਠੇ ਹੋ ਤੁਸੀਂ। ਹਾਂ ਬਿਲਕੁਲ ਇੱਦਾਂ ਹੀ ਹੈ। ਠੀਕ ਹੈ ਜੀ, ਬਿਲਕੁਲ। ਤੁਸੀਂ sikh sangat tv ਰਾਹੀਂ ਸਰਦਾਰ ਬਗੀਚਾ ਸਿੰਘ ਨਾਲ ਜੋ ਗੱਲਬਾਤ ਸੁਣੀ ਹੈ, ਅਸੀਂ ਇਹਨਾਂ ਦੇ ਪਹੁੰਚੇ ਇਹਨਾਂ ਸਾਰੀ ਗੱਲਬਾਤ, ਕਿਉਂਕਿ ਗੱਲਬਾਤ ਸਾਹਮਣੇ ਰੱਖਣੀ ਬਹੁਤ ਜ਼ਰੂਰੀ ਹੈ। ਕਈ ਵਾਰੀ ਬੰਦਾ ਸੋਚਦਾ ਵੀ ਜੇ ਆਡੀਓ ਪਾਈ ਵੀਡੀਓ ਵੀ ਤਾਂ ਅਸਲ ਸੱਚ ਕੀ ਹੈ, ਸਾਰੀ ਗੱਲ ਤੁਸੀਂ ਇਹਨਾਂ ਦੇ ਰੂਬਰੂ ਸੁਣਿਆ। ਤੇ ਬਾਕੀ ਚਲੋ ਚੜ੍ਹਦੀ ਕਲਾ ਰੱਖੇ ਮਹਾਰਾਜ ਧਿਆਨ। ਤੁਸੀਂ ਬੜੀ ਵੱਡੀ ਤੁਸੀਂ ਮੈਂ ਪਹਿਲੀ ਵਾਰੀ ਦੇਖਿਆ ਵੀ ਜਿਹੜੇ ਬੰਦੇ ਨੇ ਇੱਟ ਦਾ ਜਵਾਬ ਪੱਥਰ ਨਾਲ ਦਿੱਤਾ, ਨਹੀਂ ਤੇ ਫੋਨ ਆ ਜਾਏ ਤਾਂ ਲੋਕੀ ਸੋਚਦੇ ਨੇ ਯਾਰ ਡਰ ਜਾਂਦੇ ਨੇ।
ਡਰ ਜਾਂਦੇ ਨੇ ਬਹੁਤ ਜ਼ਿਆਦਾ। ਹਾਂਜੀ ਹਾਂਜੀ।
ਤੇ ਮਹਾਰਾਜ ਤੁਹਾਡੀ ਚੜ੍ਹਦੀ ਕਲਾ ਰਹੀ ਅਰਦਾਸ ਹੈ ਵੀ ਤੁਸੀਂ ਚੜ੍ਹਦੀ ਕਲਾ 'ਚ ਰਹੋ ਤੇ ਦੇਖਦੇ ਰਹੋ sikh sangat tv. ਫਿਰ ਕਿਸੇ ਨਵੇਂ ਪ੍ਰੋਗਰਾਮ ਦੇ ਨਾਲ ਇਹਨਾਂ ਦੀ ਸੇਵਾ ਵਿੱਚ ਹਾਜ਼ਰ ਹੋਵਾਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।